ਜਦੋਂ ਪਹਿਲਾਂ ਗਈ ਸੀ ਜੀ ਇੰਡੀਆ ਲੋਕੀ ਮੈਨੂੰ ਦੇਖਦੇ ਸੀ ਜੀ ਬਾਰੂ ਆਈ ਲੱਗਦੀ ਆ ਚੀਨੀ-ਵਿਨੀ ਜੀ ਪਰ ਮੈਂ ਤਾਂ ਕੋਰੀਆ ਨੇ ਨਾ ਕੋਰੀਆਂ ਜੀ ਵੀ ਮੈਨੂੰ ਨਹੀਂ ਦੇਖਦਾ ਜੀ ਪਹਿਲਾਂ ਜਦੋਂ ਮੈਂ ਗਈ ਸੀ ਸਾਗ ਦੇ ਕੇ ਮੈਂ ਦਰ ਗਈ ਨਹੀਂ ਆ ਕੀ ਹਰੇ-ਹਰੇ ਜੀ ਕੀ ਆ ਕੀ ਖਾਂਦੇ ਨੇ ਕਰੀ ਪਰਾਂ ਕੇ ਖਾਂਦੇ ਮਤਲਬ ਸਬਜ਼ੀ ਪਰਾਂ ਕੇ ਖਾਂਦੇ ਜੇ ਉਹ ਮੈਂ ਪਹਿਲੀ ਵਾਰ ਦੇਖਿਆ ਉਹ ਚੀਜ਼ ਮੈਨੂੰ ਬਹੁਤ ਵਧੀਆ ਲੱਗੇ ਜੇ ਮੈਨੂੰ ਪੁੱਛਦੇ ਸੀ ਵੀ ਤੂੰ ਕਿੱਥੋਂ ਆਈ ਆ ਅੱਛਾ ਹਾਂਜੀ ਤੂੰ ਕਿੱਥੋਂ ਆਈ ਆ ਤੇ ਮੈਂ ਕਿ ਮੈਂ ਕਮਾਓ ਬਬੂ ਕਿਹੜਾ ਕਿਹੜਾ ਦੇਸ਼ ਹਾਂ ਜਿਵੇਂ ਸਾਰੇ ਮੇਰੇ ਤੇ ਦੇਖ ਕੇ ਜਿਵੇਂ ਥੋੜੇ ਪਿੰਡਾਂ ਲੈਣੇ ਜਿਵੇਂ ਆ ਜਾਣਾ ਸਾਨੂੰ ਮੈਨੂੰ ਦੇਖਣ ਲਈ ਜੀ ਸਪੈਸ਼ਲ इवन ਮੇਰੇ ਇੱਕ ਇੱਕ ਬਾੜ ਖੱਤ ਜਿਹਾ ਲਾਲ ਆ ਕੇ ਦੇਖਦੇ ਸੀ ਵੀ ਤਰੇ ਬਾੜ ਬੜੇ ਸੋਹਣੇ ਨੇ ਫਿਰ ਤੁਹਾਨੂੰ ਉੱਥੇ ਜਾ ਕੇ ਸ਼ੌਕ ਨਹੀਂ ਲੱਗਿਆ ਐ ਨਹੀਂ ਲੱਗਿਆ ਵੀ ਯਾਰ ਮੈਂ ਕਿੱਥੇ ਫਸ ਗਈ ਵੀ ਐਨੀ ਮੈਨੂੰ ਇੱਥੇ ਕੁਝ ਕਰ ਨਹੀਂ ਸਕਦੀ ਮੈਂ ਕਿਤੇ ਜਾ ਨਹੀਂ ਸਕਦੀ ਆ ਨਹੀਂ ਸਕਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਅੱਜ ਆਪਾਂ ਪਹੁੰਚੇ ਆਂ ਸਾਊਥ ਕੋਰੀਆ 'ਚ ਸਾਡੇ ਨਾਲ ਨੇ ਬਹੁਤ ਹੀ ਸਪੈਸ਼ਲ ਗੈਸਟ ਸੱਤਾ ਭਾਜੀ ਤੇ ਕਿੰਪਾ ਭਾਬੀ ਸਸੀ ਗਾਇਲ ਜੀ ਸਾਰਿਆਂ ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲਬਾਤ ਕਰਾਂਗੇ ਕਿ ਜਦੋਂ ਦੋ ਕਲਚਰ ਮਿਲਦੇ ਨੇ ਤੇ ਕੀ ਇੱਧਰ ਗਿਆ ਕੀ ਇੱਧਰ ਗਿਆ ਕਿਹੜੀ ਚੀਜ਼ ਇੱਧਰ ਦੀ ਵਧੀਆ ਲੱਗੀ ਕਿਹੜੀ ਇੱਧਰ ਦੀ ਵਧੀਆ ਲੱਗੀ ਤੇ ਆ ਭਾਬੀ ਨੂੰ ਬਹੁਤ ਸਾਰੇ ਲੋਕ ਕਹਿੰਦੇ ਆਂ ਵੀ ਏ ਆਈ ਐ ਪਰ ਸੱਚੀ ਪੰਜਾਬੀ ਨਹੀਂ ਆਉਂਦੀ ਲੇਕਿਨ ਤੁਹਾਨੂੰ ਇਸ ਵੀਡੀਓ 'ਚ ਪੂਰੀ ਸਟੋਰੀ ਦੱਸਾਂਗੇ ਪੂਰੀ ਡਿਟੇਲ ਚ ਦੱਸਾਂਗੇ ਕਿ ਭਾਬੀ ਨੂੰ ਪੰਜਾਬੀ ਬਹੁਤ ਸੋਹਣੀ ਆਉਂਦੀ ਹੈ ਵਾਕਿਆੱਚ ਹੀ ਆਉਂਦੀ ਹੈ ਤੇ ਕੀ ਸਟੋਰੀ ਰਹੀ ਹੈ ਕਿਵੇਂ ਇਹਦੀ ਸ਼ੁਰੂਆਤ ਹੋਈ ਆ ਭਾਬੀ ਜੀ ਇੰਡੀਆ ਵੀ ਰਹੇ ਨੇ ਆਪਣੇ ਪੰਜਾਬ ਚ ਤੇ ਉੱਥੇ ਕਿਵੇਂ ਦਾ ਐਕਸਪੀਰੀਅੰਸ ਰਿਹਾ ਤੇ ਸਾਰੀ ਗੱਲਬਾਤ ਆਪਾਂ ਕਰਾਂਗੇ ਚਲੋ ਦੋਸਤੋ ਸ਼ੁਰੂ ਕਰਦੇ ਆਂ ਸੱਤਾ ਵੀਰ ਜੀ ਤੇ ਭਾਬੀ ਜੀ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਮੈਂ ਸ਼ੁਰੂਆਤ ਕਰਨਾ ਚਾਹਾਂਗਾ ਕਿ ਭਾਜੀ ਤੁਸੀਂ ਕਦੋਂ ਇੱਥੇ ਆਏ ਤੇ ਕਿਵੇਂ ਸੁਭ ਬਣਿਆ ਤੁਹਾਡਾ ਇੱਥੇ ਆਣ ਦਾ ਪੂਰੀ ਡਿਟੇਲ ਚ ਗੱਲ ਦੱਸੋ ਸਾਨੂੰ ਮੈਂ ਜੀ ਇੱਥੇ 2004 ਚ ਆਇਆ ਸੀ ਬਾਈ ਓਕੇ ਤੇ ਫਿਰ ਵਾਪਸ ਚਲਾ ਗਿਆ ਤੇ ਮੇਰਾ ਇੱਥੇ ਕਜ਼ਨ ਸੀ ਪੁਰਾਣਾ ਇੱਥੇ ਉਹ ਵੀ ਬਹੁਤ ਪੁਰਾਣੇ ਨੇ ਜਿਨ ਉਹਨਾਂ ਦਾ ਵੀ ਸੰਯੋਗ ਬਹੁਤ ਆ ਮੈਨੂੰ ਇੱਥੇ ਤੱਕ ਲੈ ਕੇ ਆਣ ਦਾ ਬਾਈ ਓਕੇ ਤੇ ਬਹੁਤ ਥੈਂਕ ਯੂ ਕਰਦਾ ਉਸ ਬਾਈ ਦਾ ਜਿਹੜਾ ਮੈਨੂੰ ਕੋਰੀਆ ਦਾ ਰਸਤਾ ਦਿਖਾਇਆ ਜੀਨੇ ਜਿਹੜਾ ਮੈਨੂੰ ਇੱਥੇ ਲੈ ਕੇ ਆਇਆ ਬਾਈ ਓਕੇ ਠੀਕ ਹੈ ਜੀ ਜੀ ਤੇ ਉਹਨਾਂ ਕਰਕੇ ਸਾਡੇ ਵੀ ਭੂਤ ਸਵਾਰ ਸੀ ਅਸੀਂ ਕੋਰੀਆ ਜਾਈਏ ਕੋਰੀਆ ਦਾ ਕਿਦਾਂ ਕੋਰੀਆ ਕੋਈ ਦੇਸ਼ ਹੁੰਦਾ ਏ ਤੇ ਮੈਂ ਵੀ ਸੋਚਿਆ ਆਪਣੇ ਫੈਮਿਲੀ ਨੂੰ ਕਿਹਾ ਮੈਂ ਵੀ ਕੋਰੀਆ ਜਾਣਾ ਬਸ ਮੈਂ ਕਿਥੇ ਹੀ ਜਾਣਾ ਹੈਗਾ ਤੇ ਮੈਂ ਸਕੂਲ ਛੱਡਤਾ ਸੀ ਬਾਈ ਪਲੱਸ 1 ਤੋਂ ਹੀ ਮੈਂ ਸਟਡੀ ਪੂਰੀ ਨਹੀਂ ਕੀਤੀ ਭੂਤ ਸਵਾਰ ਹੋ ਗਿਆ ਬਾਹਰ ਜਾਣਾ ਬਸ ਮੈਨੇ ਓਕੇ ਫਿਰ ਮੈਂ ਕੋਰੀਆ ਆਇਆ ਜੀ ਓਕੇ ਫਿਰ ਆ ਕੇ ਚਲੋ ਕੰਮਕਾਰ ਕੀਤਾ ओके फैक्ट्री अच्छा ओके ਤੇ ਫਿਰ ਸਮਝ ਲਓ ਇਹ ਇੰਡੀਆ ਚ ਮੈਂ ਇੰਡੀਆ ਜਾਂਦਾ ਰਹਿੰਦੀ ਆਂਦਾ ਦੇ ਮਿਲੀ ओके ਤੇ ਇੰਡੀਆ ਚ ਮਿਲੀ ਮੈਨੂੰ ਤੇ ਤੁਹਾਨੂੰ ਬਤਾ ਗੱਲਬਾਤ ਹੋਈ ਫੋਨ ਤੇ ओके ਤੇ ਵਧੀਆ थैंक यू ਹੋ ਗਿਆ ਸਾਡੀ ओके ਤੇ ਪਿਆਰ ਹੋ ਗਿਆ ਹੋਰ ओके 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 ਤੇ ਫਿਰ ਅਸੀਂ ਸੋਚਿਆ ਚਲੋ ਵਿਆਹ ਕਰਾਈਏ ਦੀ ਉਮਰ ਘੱਟ ਸੀ ਬਹੁਤ ओके ਹਾਂਜੀ ਵਿਆਹ ਕਰਾਨ ਵਾਲੀ ਉਮਰ ਹੈ ਨਹੀਂ ਸੀ ਓਕੇ ਤੇ ਮਾ ਮਾ ਬਾਬਾ ਮਾਂ ਮੰਨਦੀ ਨਹੀਂ ਸੀ ਓਕੇ ਕਿ ਚਲੋ ਅਸੀਂ ਵਿਆਹ ਕਰਾ ਲਏ ਉੱਥੇ ਇੰਡੀਆ ਓਕੇ ਤੇ ਤੁਹਾਨੂੰ ਸਟੋਰੀ ਪੂਰੀ ਦੱਸਾਂ ਮੈਂ ਵੀ ਵਿਆਹ ਕਰਾ ਲਿਆ ਅਸੀਂ ਪਿੰਡ 'ਚ ਰਹਿਣ ਲੱਗ ਗਏ ਉੱਥੇ ਆਪਣੀ ਧਰ ਬਗ ਗਿਆ ਮੈਂ ਓਕੇ ਇਹ ਚੰਡੀਗੜ੍ਹ ਪੜ੍ਹਦੀ ਸੀ ਬਈ ਓਕੇ ਹਾਂਜੀ ਓਕੇ ਤੇ ਹੁਣ ਆਪਾਂ ਬੀਜੀ ਨੂੰ ਪੁੱਛਣਾ ਚਾਹਾਂਗਾ ਕਿ ਜਿਵੇਂ ਇੱਥੇ ਦਾ ਕਲਚਰ ਤੁਹਾਡੇ ਨਾਲੋਂ ਡਿਫਰੈਂਸ ਹੈ ਕੋਈ ਕੁਝ ਵੀ ਚੀਜ਼ ਗਲਤ ਸਹੀ ਨਹੀਂ ਹੁੰਦੀ ਸਭ ਦਾ ਆਪਣਾ ਆਪਣਾ ਕਲਚਰ ਹੁੰਦਾ ਥੋਨੂੰ ਉੱਥੇ ਜਾ ਕੇ ਕੀ ਵਧੀਆ ਲੱਗਿਆ ਆ ਉਹ ਮੈਨੂੰ ਥੋੜਾ ਥੋੜਾ ਜਿਹਾ ਦੱਸੋ ਕੀ ਵਧੀਆ ਲੱਗਿਆ ਕੀ ਨਹੀਂ ਵਧੀਆ ਲੱਗਿਆ ਡਿਟੇਲ ਚ ਦੱਸੋ ਤੁਹਾਡੇ ਉੱਥੇ ਦਾ ਐਕਸਪੀਰੀਅੰਸ ਕਿਦਾਂ ਦਾ ਰਿਹਾ ਮੈਂ ਜਦੋਂ ਪਹਿਲਾ ਗਈ ਸੀ ਜੀ ਇੰਡੀਆ ਓਕੇ ਜਿਵੇਂ ਲੋਕੀ ਵੀ ਨੂੰ ਦੇਖਦੇ ਸੀ ਜੀ ਓਕੇ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਬਾਹਰੋਂ ਆਈ ਲੱਗਦੀ ਆ ਚੀਨੀ-ਵਿਨੀ ਜੀ ਹੈਨਾ ਚਾਈਨੀਜ਼ ਲੱਗਦੀ ਆ ਹਾਂ ਤੇ ਇਹ ਚੀਜ਼ ਕੋਰੀਆ ਦੇ ਵਿੱਚ ਮੈਂ ਤਾਂ ਨੋਰਮਲ ਜਿਵੇਂ ਹਾਂ ਉਹ ਤਾਂ ਲੁਕਸ ਦਾ ਡਿਫਰੈਂਸ ਤਾਂ ਹੋਊਗਾ ਜੀ ਹੈ ਉਹਦੇ ਦਾ ਜਿਵੇਂ ਮੈਂ ਕਿਵੇਂ ਕਮਾਵਾਂ ਉਹ ਹਾਂ ਕਿ ਮੈਂ ਇੱਥੇ ਨਹੀਂ ਇੰਨਾ ਦੇਖਦੇ ਹੈਗੇ ਪਰ ਮੈਂ ਤਾਂ ਕੋਰੀਅਨ ਹੈ ਨਾ ਕੋਰੀਅਨ ਜਿਵੇਂ ਮੈਨੂੰ ਨਹੀਂ ਦੇਖਦਾ ਜੀ ਕੋਰੀਅਨ ਨਹੀਂ ਦੇਖਦੇ ਪਰ ਜਿਹੜੇ ਆਪਣੇ ਵਾਲੇ ਇੰਡੀਅਨ ਤਾਂ ਦੇਖਣਗੇ ਉਹ ਚੀਜ਼ ਮੈਨੂੰ ਬਹੁਤ ਵਧੀਆ ਲੱਗੇ ਜੇ ਮੈਨੂੰ ਪੁੱਛਦੇ ਸੀ ਵੀ ਤੂੰ ਕਿੱਥੋਂ ਆਈਆਂ ਅੱਛਾ ਹਾਂਜੀ ਤੂੰ ਕਿੱਥੋਂ ਆਈਆਂ ਤੇ ਮਤਲਬ ਤੂੰ ਜਿਵੇਂ ਕਿਹੜਾ ਕਿਹੜਾ ਦੇਸ਼ हां जी मैं सारे मेरे ते देख के जी मैं कुछ थोड़ा सा प्रायोरिटी दंदे थो जी थोनू ध्यान दंदे सी ਵੀ ਇਹ ਕੌਣ ਹੈ ਕੁੜੀ ਕਿੱਥੋਂ ਆਈ ਹੈ इवन मैं हां जी ਇੱਥੇ ਸਕੂਲ ਚ ਪੜ੍ਹਦੀ ਸੀ ਜੀ ਓਰੇ ਇੰਨਾ ਜਿਵੇਂ ਮੈਡਮ ਨੂੰ ਪਤਾ ਵੀ ਨਹੀਂ ਹੈਗਾ ਕਿਉਂਕਿ ਮੈਂ ਚੁੱਪ-ਚਾਪ ਕੁੜੀ ਸੀ ਚੁੱਪ ਕਰਕੇ ਬਸ ਕਿਸੇ ਨੂੰ ਬੁਲਾਉਂਦੀ ਵੀ ਨਹੀਂ ਸੀ ਇੰਨਾ ਹਾਂ ਜੀ ਹਾਂ ਸਕੂਲ ਜਿੱਥੇ ਹੋਣੀ ਵੀ ਜਾ ਕੇ ਮੈਂ ਪੁੱਛ ਲਵਾਂ ਮੈਡਮ ਨੂੰ ਤੁਸੀਂ ਅੰਜੀ ਨੂੰ ਜਾਣਦੇ ਹੋ ਉਹਨਾਂ ਨੇ ਕਹਿਣਾ ਮੈਂ ਹੀ ਜਾਣਦੀ ਓਕੇ ਹਾਂ ਜੀ ਇੰਨਾਂ ਮੈਂ ਚੁੱਪ ਕਰਕੇ ਜਿਵੇਂ ਸ਼ਾਂਤ ਕੁੜੀ ਰਹਿੰਦੇ ਜਿਵੇਂ ਉਦਾਂ ਹੁੰਦਾ ਸ਼ਾਂਤ ਰਹਿਣਾ ਹਾਂਜੀ ਪਰ ਉੱਥੇ ਜਾ ਕੇ ਜਿਵੇਂ ਲੋਕੀ ਸਾਰੇ ਪੁੱਛਦੇ ਸੀ ਤੂੰ ਕਿੱਥੋਂ ਆਈ ਆ ਤੂੰ ਕਿਵੇਂ ਆਈ ਆ ਤੇ ਇਹ ਚੀਜ਼ ਮੈਨੂੰ ਬਹੁਤ ਵਧੀਆ ਲੱਗਿਆ ਸੀ ਜੀ ਤੇ ਫਿਰ ਜਦੋਂ ਮੈਂ ਘਰ ਵਾਲੇ ਦੇ ਘਰ ਰਹਿੰਦੇ ਜਿਵੇਂ ਵਿਆਹ ਕਰਕੇ ਰਹਿੰਦੇ ਸੀ ਜਦੋਂ ਵੀ ਸਾਰੇ ਮਤਲਬ ਪੂਰੇ ਪਿੰਡਾਂ ਲੈ ਨੇ ਜਿਵੇਂ ਆ ਜਾਣਾ ਸਾਨੂੰ ਮੈਨੂੰ ਦੇਖਣ ਲਈ ਜੀ ਸਪੈਸ਼ਲ ਤੇ ਪੁੱਛਣਾ ਵੀ ਕੁੜੀ ਕਿੱਥੋਂ ਆਈ ਆ ਈਵਨ ਮੇਰੇ ਇੱਕ ਇੱਕ ਬਾਅਦ ਹੱਥ ਜੀ ਲਾਲ ਆ ਕੇ ਦੇਖਦੇ ਸੀ ਬਤਰੀ ਬਾਹ ਬੜੇ ਸੋਨੇ ਨੇ ਹਾਂ ਜੀ ਇਹ ਚੀਜ਼ ਮੈਂ ਇੱਥੇ ਕਦੇ ਨੋਟ ਨਹੀਂ ਕੀਤੀ ਕਿ ਧਿਆਨ ਨਹੀਂ ਦਿੱਤਾ ਨਹੀਂ ਆਪਣੇ ਉੱਥੇ ਇੱਥੇ ਥੋੜਾ ਜਿਹਾ ਇੰਟਰੋਵਰਟ ਹੈ ਮਤਲਬ ਕਿ ਚਲੋ ਵੀ ਇੱਥੇ ਨਾ ਆ ਇੱਥੇ ਪਰਸਨਲ ਆਪਣੇ ਆਪ ਚ ਲੋਕ ਰਹਿੰਦੇ ਨੇ ਹਾਂਜੀ ਇੰਡੀਆ ਚ ਸੋਸ਼ਲ ਨੇ ਲੋਕ ਜ਼ਿਆਦਾ ਇੱਕ ਦੂਜੇ ਬਾਰੇ ਉਹ ਗਲਤ ਗੱਲ ਵੀ ਹੋ ਜਾਂਦੇ ਕਈ ਵਾਰ ਇੰਟਰਫੇਅਰ ਕਰਦੇ ਨੇ ਬਟ ਇਹ ਹੈਗਾ ਵੀ ਉੱਥੇ ਥੋੜਾ ਸਰਵ ਕਲਚਰ ਹੁੰਦਾ ਆਪਣਾ ਕਲਚਰ ਥੋੜਾ ਸੋਸ਼ਲ ਹੋਣਾ ਠੀਕ ਨਾ ਸਮਾਜਿਕ ਹੋਣਾ ਤਾਂ ਉੱਥੇ ਤੁਹਾਨੂੰ ਮੰਨ ਕੇ ਚਲੋ ਹਰੇਕ ਬੰਦਾ ਤੁਹਾਨੂੰ ਆ ਕੇ ਪੁੱਛਣਾ ਤੁਹਾਨੂੰ ਚੀਜ਼ ਵਧੀਆ ਲੱਗਦੀ ਜੀ ਤੁਹਾਨੂੰ ਹਰੇਕ ਤੋ ਇਸੋ ਦੇ ਜਿਵੇਂ ਇੱਥੇ ਮੈਨੂੰ ਕੋਈ ਪੁੱਛ ਨਹੀਂ ਰਿਹਾ ਉੱਥੇ ਮੈਨੂੰ ਐਨੀ ਪੁੱਛ ਗਈ ਛੋਰੀ ਆ ਜੀ ਪਹਿਲਾਂ ਪਹਿਲਾਂ ਥੋੜਾ ਡਰ ਲੱਗਦੀ ਸੀ ਬਾੜ ਕਨੇ ਹੱਥ ਲਾਂਦੇ ਸੀ ਮੈਂ ਕਹਾ ਬਾੜ ਖਿੱਚਦੀ ਆ ਮੇਰੇ ਮੈਂ ਬੋਮ ਵੀ ਲੱਗ ਜਾਂਦੀ ਸੀ ਜੀ ਪਰ ਹੌਲੀ ਹੌਲੀ ਮੈਨੂੰ ਪਤਾ ਲੱਗ ਗਿਆ ਵੀ ਇਹ ਲੋਕਾਂ ਨੂੰ ਜਿਵੇਂ ਮੇਰੇ ਬਾਰੇ ਪਸੰਦ ਕਰਦੇ ਨੇ ਤਾਂ ਕਰਦੇ ਨੇ ਇਦਾਂ ਅੱਛਾ ਹਾਂਜੀ ਬਿਲਕੁਲ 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 ਤੇ ਇੱਥੇ ਜਿਵੇਂ ਇੱਥੇ ਲੋਕ ਜਦੋਂ ਬੱਚੇ 18 20 ਸਾਲ ਦੇ ਹੁੰਦੇ ਨੇ ਥੋੜੇ ਅੱਡ ਹੋ ਜਾਂਦੇ ਨੇ ਠੀਕ ਹੈ ਨਾ ਆਪਣੇ ਉੱਥੇ ਪੂਰੀ ਲਾਈਫ ਆਪਾਂ ਇੱਕ ਘਰ ਚ ਹੀ ਰਹਿਨੇ ਆ ਕਿ ਨਾ ਪੇਰੈਂਟਸ ਨਾਲ ਰਹਿੰਦੇ ਆ ਬੱਚੇ ਇਕੱਠੇ ਹੀ ਰਹਿਨੇ ਆ ਆਪਾਂ ਪੂਰਾ ਫੈਮਿਲੀ ਜੋਇੰਟ ਫੈਮਿਲੀ ਸਿਸਟਮ ਹੁੰਦਾ ਫਿਰ ਤੁਹਾਨੂੰ ਉੱਥੇ ਜਾ ਕੇ ਸ਼ੌਕ ਨਹੀਂ ਲੱਗਿਆ ਐ ਨਹੀਂ ਲੱਗਿਆ ਵੀ ਯਾਰ ਮੈਂ ਕਿੱਥੇ ਫਸ ਗਈ ਵੀ ਐਨੀ ਮੈਨੂੰ ਇੱਥੇ ਕੁਝ ਕਰ ਨਹੀਂ ਸਕਦੀ ਮੈਂ ਕਿਤੇ ਜਾ ਨਹੀਂ ਸਕਦੀ ਆ ਨਹੀਂ ਸਕਦੀ ਦਿਨ ਹੀ ਉੱਥੇ ਦਾ ਬਹੁਤ ਵਧੀਆ ਲੱਗਿਆ ਹਾਂਜੀ ਮੈਨੂੰ ਤਾਂ ਵਧੀਆ ਲੱਗੇ ਜੀ ਸਮਾ ਦੇ ਇਕੱਠੇ ਜਿਵੇਂ ਤੁਸੀਂ ਲਾ ਲੋ ਜਿਵੇਂ ਐਸੀ ਸ਼ੁਰੂ ਤਾਂ ਐਨੀ ਜਿਵੇਂ ਪੈਸੇ ਹੈ ਨਹੀਂ ਸੀ ਜੀ ਥੋੜੀ ਅਸੀਂ ਮਦਰ ਪਿੰਡ ਥੋੜਾ ਘਰ ਗਰੀਬ ਸੀ ਜੀ ਫੈਮਿਲੀ ਤੋਂ ਆਸੀਂ ਬਾਈ ਗਰਮੀ ਚ ਅਸੀਂ ਕੋਠੇ ਦੇ ਇਕੱਠੇ ਨੇ ਪੈਣਾ ਚ ਮੰਜਾ ਦਾ ਕੇ ਸਾਰਿਆਂ ਨੇ ਅੱਛਾ ਪੱਖਾ ਲੱਗੀ ਪੱਖਾ ਲੱਗੀ ਇੱਕ ਓਕੇ ਔਰ ਲੈਂਚ ਅਸੀਂ ਮੰਜੇ ਲਾਣੇ ਅਸੀਂ ਲਾਸਟ ਚ ਦੋਨਾਂ ਜਣਿਆਂ ਨੇ ਇੱਕ ਮੰਜੇ ਤੇ ਪੈਣਾ ਬਾਈ ਔਰ ਫੈਮਿਲੀ ਮੇਰੀ ਇੰਨੀ ਚੰਗੀ ਆ ਨਾ ਹਾਂ ਜਿਵੇਂ ਅਸੀਂ ਪਿੰਡ ਦੇ ਆ ਜਿਵੇਂ ਆਪਾਂ ਕਹਿ ਦਿੰਨੇ ਆ ਪਿੰਡ ਵਾਲੇ ਅਸੀਂ ਦੋਨਾਂ ਨੇ ਇੱਕ ਮੰਜੇ ਤੇ ਪੈਣਾ ਪੈਣਾ ਕਦੇ ਵੀ ਨਹੀਂ ਕਿਹਾ ਕਦੇ ਵੀ ਸਾਨੂੰ ਮੇਰੇ ਮਾਪੇ ਨੇ ਕਦੇ ਨਹੀਂ ਕਿਹਾ ਔਰ ਬਹੁਤ ਪਿਆਰ ਕਰਿਆ ਮੇਰੀ ਭੈਣਾ ਸੀ ਦੋ ਇਮੇ ਸ਼ਰਮ ਵੀ ਹੁੰਦੀ ਆ ਬਾਈ ਅਸੀਂ ਦੇਖ ਲਓ ਇਹ ਜਿਵੇਂ ਛੋਟੀ ਉਮਰ ਦੀ ਦੀ ਇਹਦਾ ਬਹੁਤ ਕਰਿਆ ਪੈਣਾ ਨੇ ਓਕੇ ਮਤਲਬ ਪੂਰਾ ਪਿਆਰ ਰਿਸਪੈਕਟ ਪੂਰਾ ਜੋ ਆਪਣੇ ਕੋਲ ਸੀ ਆਪਣਾ ਪੂਰਾ ਦਿੱਤਾ ਦਿੱਤਾ ਹਾਂਜੀ ਪਿਆਰ ਦੀ ਓਕੇ ਤੇ ਮੈਨੂੰ ਨੂੰ ਮੰਗੂ ਨਹੀਂ ਸਮਝਿਆ ਉਹਨਾਂ ਨੇ ਆਪਣੀ ਕੁੜੀ ਮੰਗੋ ਸਮਝਿਆ ਜੀ ਹਾਂਜੀ ਓਕੇ ਤਾਂ ਕਰਕੇ ਜਿਵੇਂ ਆਪਣੀ ਕੁੜੀ ਨੂੰ ਪਿਆਰ ਕਰਦੇ ਆ ਬਣ ਬੱਚੇ ਨੂੰ ਪਿਆਰ ਕਰਦੇ ਉਦਾਂ ਪਿਆਰ ਕੀਤਾ ਇਹ ਬੜੀ ਕੁੜੀ ਹੋਈ ਆ ਤੇ ਅਸੀਂ ਉੱਥੀ ਜੰਮੀਆਂ ਬੜੀ ਕੁੜੀ ਦਾ ਜਨਮ ਉੱਥੀ ਆ ਅੱਛਾ ਉੱਥੇ ਹੋਇਆ ਸੀ ਜੀ ਚਹਲ ਪਿੰਡ 'ਚ ਦਾਈ ਦਾਈ ਦੇ ਉਦੋਂ ਹੋਈ ਜਿਵੇਂ ਪ੍ਰੋਪਰ ਹਸਪੀਟਲ ਵੀ ਨਹੀਂ ਸੀ ਜੀ ਅੱਛਾ ਘਰ 'ਚ ਦਾਈ ਮੰਗੋ ਜਿਵੇਂ ਉਦਾਂ ਹੀ ਹੋਇਆ ਸੀ ਜੀ ਸਿੰਪਲ ਪ੍ਰੋਸੀਜਰ ਜਿਹੜਾ ਆਪਣਾ ਪਹਿਲਾਂ ਚੱਲਦਾ ਸੀ ਆ ਪਹਿਲਾਂ ਚੱਲਦਾ ਬਿਲਕੁਲ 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 ਤੇ ਆ ਉੱਥੇ ਜਦੋਂ ਮੈਂ ਤੁਸੀ ਕਹਿ ਰਹੇ ਸੀ ਵੀ ਉੱਥੇ ਮੈਨੂੰ ਕੋਈ ਜਦੋਂ ਆਪਾਂ ਕਾਰ 'ਚ ਬੈ ਕੇ ਗੱਲਾਂ ਕਰ ਰਹੇ ਸੀ ਤੁਸੀਂ ਦੱਸ ਰਹੇ ਸੀ ਮੈਨੂੰ ਉੱਥੇ ਚੀਜ਼ਾਂ ਕਈ ਯੂਨੀਕ ਵਧੀਆ ਲੱਗੀਆਂ ਵੀ ਇਥੋਂ ਆਪਾਂ ਕੋਲੀ ਸਬਜ਼ੀ ਦੀ ਮੰਗ ਲਈ ਕਿਸੇ ਤੋਂ ਯਾ ਹਾਂਜੀ ਕੁਝ ਨਹੀਂ ਬਣਿਆ ਹੁੰਦੇ ਘਰੇ ਸਾਹਮਣੇ ਵਾਲੇ ਪੂਆ ਨੂੰ ਕਹਿ ਦੇਣਾ ਪੂਆ ਕੀ ਬਣਿਆ ਕਰੇ ਪੂਆ ਨੇ ਦੱਸ ਦੇਣਾ ਇਹ ਆਹ ਸਬਜੀ ਬਣਾਈ ਆ ਸਾਡੇ ਸਾਹਮਣੇ ਗਵੰਡੀ ਨੇ ਉਹਨੂੰ ਕਹਿ ਦੇਣਾ ਵੀ ਸਬਜੀ ਦੇ ਥੋੜੀ ਜੀ ਦੇ ਦੇ ਅੱਛਾ ਅੱਛਾ ਹਾਂਜੀ ਫਿਰ ਉਹ ਪਿਆਰ ਨਾਲ ਮਿਲ ਜਾਂਦੀ ਤੁਹਾਨੂੰ ਪਿਆਰ ਨਾਲ ਦੰਦੇ ਸੀ ਖੁਸਕੇ ਚਾਹੋਗੇ ਚਾਹ ਨਾਲ ਹਾਂਜੀ ਉਹ ਸਮੇਂ ਤੇ ਉਹਨਾਂ ਨੂੰ ਬੜੀ ਲੱਗਦਾ ਵੇਦਾਂ ਕਹਿੰਦੀ ਮੈਨੂੰ ਦੇ ਦੇ ਹਾਂ ਅੱਛਾ ਹਾਂਜੀ ਅੱਛਾ ਅਚਾਰ ਵੀ ਬਣਿਆ ਹੁੰਦਾ ਹੈ ਉਹ achar ਸਾਡੀ ਮਾਸੀ ਇਕੱਠੀਆਂ ਭੈਣਾ ਵਿਆਈਆਂ ਹੋਏ ਨਾ ਮੇਰੀ ਮੰਮੀ ਉਹ ਨਹੀਂ ਜੀ ਇਹ ਬੜੀ ਮਾਸਤੀ ਨੂੰ ਅਸੀਂ ਜਿਵੇਂ ਚਾਰਚੂਰ ਲੈ ਕੇ ਆਣੇ ਨੂੰ ਪਸੰਦ ਲਿੰਬੂ ਦਾ ਅੰਬ ਦਾ ਬਹੁਤ ਹੀ ਸਵਾਦ ਬਣਾਉਂਦੇ ਸੀ ਜੀ ਬਿਲਕੁਲ ਮੈਂ ਨੂੰ ਮੈਂ ਤੁਹਾਨੂੰ ਇਹ ਪੁੱਛਣਾ ਸੀ ਵੀ ਇੱਥੇ ਕਲਚਰ ਹੈ ਬਹੁਤ ਹੀ ਮੰਨ ਕੇ ਚੱਲੋ ਵੀ ਇਹ ਨੂਡਲਸ ਖਾਣੇ ਇੱਥੇ ਜਾਂ ਆ ਨਾਨ ਵੇਜ ਖਾਣਾ ਮਾਸ ਖਾਣਾ ਜਾਂ ਇੱਥੇ ਮਤਲਬ ਕਲਚਰ ਹੈ ਵੀ ਇੱਥੇ ਥੋੜਾ ਡਿਫਰੈਂਟ ਟਾਈਪ ਦਾ ਫੂਡ ਖਾਂਦੇ ਆ ਤੁਹਾਨੂੰ ਉੱਥੇ ਦਾ ਫੂਡ ਜੇ ਤੁਸੀਂ ਸੈੱਟ ਹੋ ਗਏ ਸੀ ਤੁਹਾਨੂੰ ਪਸੰਦ ਆਉਂਦਾ ਸੀ ਉੱਥੇ ਦਾ ਫੂਡ ਕੀ ਸੀ ਕੰਨੂ ਸੱਚੀ ਗੱਲ ਦੱਸਾਂ ਜੀ ਪਹਿਲਾ ਜਦੋਂ ਮੈਂ ਗਈ ਸੀ ਸਾਗ ਦੇ ਕੇ ਮੈਂ ਦਰ ਗਈ ਅੱਛਾ ਮਿਆਰ ਜੀ ਹਰੇ ਹਰੇ ਜੀ ਕੀ ਆ ਕਿ ਖਾਂਦੇ ਨੇ ਕਿਉਂਕਿ ਮੈਂ ਕਦੇ ਦੇਖਿਆ ਨਹੀਂ ਹੈਗਾ ਜੀ ਮੈਂ ਹਾਂ ਹਾਂ ਬਿਲਕੁਲ ਦੇਖਿਆ ਨਹੀਂ ਜੀ ਹਾਂ ਜੀ ਦੇਖਿਆ ਨਹੀਂਗਾ ਪਾਲਗਾ ਸੀ ਵੈਸੇ ਉਬਾਲ ਕੇ ਖਾਂਦੇ ਨੇ ਜੀ ਪਾਲਗ ਹਾਂ ਇੱਥੇ ਉਬਾਲ ਕੇ ਖਾਂਦੇ ਤੇ ਬੋਇਲ ਖਾਂਦੇ ਆ ਸਬਜ਼ੀਆਂ ਉਬਾਲ ਕੇ ਖਾਂਦੇ ਆ ਜੀ ਉੱਥੇ ਕਰੀ ਬਣਾ ਕੇ ਖਾਂਦੇ ਮਤਲਬ ਸਬਜ਼ੀ ਬਣਾ ਕੇ ਖਾਂਦੇ ਜੀ ਉਹ ਮੈਂ ਪਹਿਲੀ ਵਾਰ ਦੇਖਿਆ ਓਕੇ ਪਰ ਹੌਲੀ ਹੌਲੀ ਜਦੋਂ ਰਹਾ ਉੱਥੇ ਟੇਸਟ ਕੀਤਾ ਟੇਸਟ ਕੀਤਾ ਮੈਨੂੰ ਬਹੁਤ ਸਵਾਦ ਲੱਗਿਆ ਜੀ ਫਿਰ ਉਸ ਤੋਂ ਬਾਅਦ ਮੈਂ ਕੋਰੀਅਨ ਖਾਣਾਦ ਉਹਥੇ ਛਰਤਾ ਸੀ ਜਦੋਂ ਮੈਂ ਉਥੇ ਪੜਦੀ ਸੀ ਜੀ ਅਕਚੁਅਲੀ ਮੈਂ ਉਥੇ ਪੜਦੀ ਸੀ ਜਦੋਂ ਮੇਰੀ ਮਾਂ ਗਈ ਸੀ ਨਾਲ ਪਹਿਲਾ ਪਹਿਲਾ ਓਕੇ ਤਾਂ ਮੇਰੀ ਮਾਂ ਨੇ ਖਿਮਚੀ ਤੁਹਾਨੂੰ ਪਤਾ ਜੀ ਹਾਂ ਖਿਮਚੀ ਮੈਨੂੰ ਪਤਾ ਖਿਮਚੀ ਬਣਾ ਕੇ ਉਹ ਨਾ ਦੱਬ ਕੇ ਗਈ ਸੀ ਜੀ ਥੱਲੇ ਨੀਚੇ ਓਕੇ ਫ੍ਰਿਜ ਮੰਗੋ ਜਿੱਮੇ ਠੰਡਾ ਰਹੇ ਹਾਂ ਠੰਡਾ ਰਹੇ ਕਰਦੀ ਜੀ ਦੱਬ ਦੇਣਾ ਜਦੋਂ ਖਿਮਚੀ ਮੈਂ ਆਪਣਾ achar ਪਾ ਲੈਣ ਹਾਂ achar ਪਾ ਲੈਣਿਆ ਜਿਵੇਂ ਸਾਡਾ achar ਹਰੀ ਸਬਜ਼ੀਆਂ ਦਾ achar ਹੋ ਗਿਆ ਇਹਨਾਂ ਦਾ ਠੀਕ ਹੈ ਮੈਂ ਸਮਝਦਾ ਇਹ ਵੀ ਓਕਣੇ ਦੱਬ ਦੇ ਓਕਣੇ ਦੱਬ ਕੇ ਗਈ ਸੀ ਜੀ ਤੁਸੀਂ ਸੋਚ ਲਓ 1 ਸਾਲ 2 ਸਾਲ ਮੈਂ ਕੱਢੀ ਨਹੀਂ ਹੈ ਕਿ ਕਿਉਂਕਿ ਮੈਨੂੰ ਜ਼ਿਆਦਾ ਇੰਡੀਅਨ ਫੂਡ ਖਾਣਾ ਸਵਾਦ ਲੱਗਿਆ ਓਕੇ ਮੈਂ ਖਿਮਚੀ ਖਾਣਾ ਹੀ ਛੱਡਤਾ ਸੀ ਉੱਥੇ ਖਿਮਚੀ ਖਾਣਾ ਛੱਡ ਹੀ ਚੜਦਾ ਖਿਮਚੀ ਵਾਲੀ ਕੁੜੀ ਸੀ ਸਾਗ ਤੇ ਹਲਾ ਲਾਉਂਦੀ ਸਾਗ ਤੇ ਹਲਾ ਲਾਉਂਦੀ ਹਾਂਜੀ ਓਕੇ ਤਾਂ ਫੂਡ ਵਾਲਾ ਤੇ ਸਾਡੇ ਉੱਥੇ ਨਾ ਕਲਚਰ ਹੈ ਭੰਗੜਾ ਹਾਂਜੀ ਗਾਣੇ ਮਨ ਸਾਡੇ ਕਲਚਰ ਦਾ ਹਿੱਸਾ ਨਹੀਂ ਨਾਰਮਲ ਹੈ ਸਾਡੇ ਲਈ ਹਾਂਜੀ ਇੱਥੇ ਵੀ ਹੈਗਾ ਬਟ ਸਾਡੇ ਕੋਲ ਜ਼ਿਆਦਾ ਹੀ ਹਾਂਜੀ ਤੇ ਹੋਰ ਜ਼ਿਆਦਾ ਜੀ ਉੱਥੇ ਤੇ ਹੁਣ ਤੁਸੀਂ ਟਿਕਟੋਕ ਤੇ ਤੁਸੀਂ ਕਰਦੇ ਵੀ ਹੋ ਤੇ ਤੁਹਾਨੂੰ ਪਹਿਲੇ ਦਿਨ ਤੋਂ ਹੀ ਪਸੰਦ ਆ ਗਿਆ ਸੀ ਤੁਸੀਂ ਪਹਿਲਾਂ ਕਰਦੇ ਸੀ ਉੱਥੇ ਆ ਤੁਹਾਨੂੰ ਸ਼ੌਕ ਲੱਗਿਆ ਵੀ ਯਾਰ ਇਹ ਕੀ ਕਰੀ ਜਾਂਦੇ ਆ ਵੈਸੇ ਵਿਆਹਾਂ ਵਿੱਚ ਜਾਂਦੇ ਸੀ ਜਿਵੇਂ ਨੱਚਦੇ ਸੀ ਗਾਣੇ ਸ ਉੱਚ ਉੱਚ ਗਾਣੇ ਲਾਉਂਦੇ ਸੀ ਜੀ ਮੈਨੂੰ ਬਹੁਤ ਵਧੀਆ ਤਾਂ ਲੱਗਦੇ ਸੀ ਜੀ ਪਰ ਮੈਨੂੰ ਇਹਨਾਂ ਨੱਚਣੇ ਨਹੀਂ ਆਇਆ ਆਉਂਦੇ ਸੀ ਤੇ ਗਾਣਾ ਵੀ ਇਹਨਾਂ ਨਹੀਂ ਆਉਂਦੇ ਸੀ ਮੈਨੂੰ ਥੋੜਾ ਸੰਗ ਲੱਗਦੀ ਹੁੰਦੀ ਸੀ ਪਰ ਹੁਣ गाने ਤੇ ਪਰ ਸ਼ੁਰੂ ਤੋਂ ਸੁਣਦੇ ਆ ਜੀ ਕਿਉਂਕਿ ਮੇਰਾ ਘਰ ਵਾਲਾ ਸ਼ੌਂਕਾ ਗਾਣਾ ਫੁੱਲ ਗਾਣਾ ਗੱਡੀ 'ਚ ਲਾਗੇ ਜਿਵੇਂ ਸੁਣਨਾ ओके ਤੇ ਹੁਣ ਤਾਂ ਮੈਨੂੰ ਬਹੁਤ ਵਧੀਆ ਲੱਗਦੀ ਹੈ ਜੀ ਬਿਲਕੁਲ ਬਿਲਕੁਲ ਹਾਂਜੀ ਹੁਣ ਮੈਂ ਭਾਜੀ ਨੂੰ ਸਵਾਲ ਪੁੱਛਦਾ ਭਾਬੀ ਜੀ ਨੂੰ ਪੁੱਛ ਲੇ ਭਾਜੀ ਤੁਸੀਂ ਬਹੁਤ ਸੋਹਣੇ ਸੋਹਣੇ ਟੈਟੂ ਬਣਾਏ ਹੋਏ ਨੇ ਅਵਤਾਰ ਸਿੰਘ ਅਵਤਾਰ ਸਿੰਘ ਮੇਰੇ ਪਾਪੂ ਦਾ ਨਾਂ ਵੀ ਅਵਤਾਰ ਸਿੰਘ ਹੈ ਤੇ ਮੈਂ ਪੁੱਛਣਾ ਸੀ ਵੀ ਇੰਨੇ ਟੈਟੂਆਂ ਦਾ ਕੀ ਲੋਜੀ ਹੈ ਪਹਿਲਾਂ ਹੀ ਛਪਾਈ ਸੀ ਆਸ਼ਕੀਚੇ ਜਾਂ ਹੁਣ ਛਪਾਈ ਨੇ ਨਹੀਂ ਨਹੀਂ ਬਾਈ ਇਹਨਾਂ ਦੀ ਇਹਨਾਂ ਦੀ ਭਾਜੀ ਬਹੁਤ ਜਿਵੇਂ ਇੱਕ ਇੱਕ ਸਟੋਰੀਆਂ ਨੇ ਬਾਈ ਇਹਨਾਂ ਦੀਆਂ ਜਿਵੇਂ ਓਕੇ ਇਹ ਅਵਤਾਰ ਸਿੰਘ ਮੇਰਾ ਕਜ਼ਨ ਸੀ ਮਾਸੀ ਦਾ ਮੁੰਡਾ ਓਕੇ ਉਹਦੇ ਨਾਲ ਉਹ ਉਹ ਬੰਦੇ ਨੇ ਉਸ ਟਾਈਮ ਮੇਰਾ ਓਖਾ ਟਾਈਮ ਸਾਰਿਆ ਬਾਈ ਓਕੇ ਉਹਨੂੰ ਮੈਂ ਕੋਰੀਆ ਬੁਲਾਇਆ ਸੀ ਓਕੇ ਜਿਵੇਂ ਮੇਰੇ ਨਾਲ ਰਹਿੰਦਾ ਸੀ ਉਹ ਚਾਰ ਵਾਰ ਕੋਰੀਆ ਆਇਆ ਉਹ ਓਕੇ ਆਪਣੀ ਗਰੰਟੀ ਦੇ ਪਰ ਉਹ ਹੁਣ ਹੈ ਨਹੀਂ ਓਰੇ ਓਕੇ ਕੋਰੀਆ ਦੇ ਵਿੱਚ ਓਕੇ ਤੇ ਉਹ ਬੰਦੇ ਨੇ ਮੇਰੀ ਬਹੁਤ ਹੈਲਪ ਕਰੀ ਹੈ ਜਦ ਤੋਂ ਮੈਂ ਅਸੀਂ ਇੰਡੀਆ ਔਖਾ ਟਾਈਮ ਰਹੇ ਆ ਉਹਨੇ ਉਸ ਟਾਈਮ ਤੋਂ ਵੀ ਮੇਰੀ ਜਿਵੇਂ ਬਹੁਤ ਹੀ ਵਧੀਆ ਹੈਲਪ ਕੀਤੀ ਸੀ ਤੇ ਫਿਰ ਮੈਂ ਉਹਦੀ ਹੈਲਪ ਵੀ ਕੀਤੀ ਸੀ ਮੈਂ ਉਹਨੂੰ ਕੋਰੀਆ ਬੁਲਾਇਆ ਪੂਰੋਂ ਪੈਸੇ ਗਰੀਬ ਸੀ ਉਹ ਓਕੇ ਜੇ ਮੈਂ ਅਸੀਂ ਅਸੀਂ ਗਰੀਬ ਆ ਉਹ ਵੀ ਮਾਸੀ ਦਾ ਮੁੰਡਾ ਗਰੀਬ ਸੀ ਉਹ ਫੈਮਿਲੀ ਗਰੀਬ ਆ ਬਾਈ ਅਸੀਂ ਕਿਹੜਾ ਸ਼ੁਰੂ ਤੋਂ ਹੀ ਜਿਵੇਂ ਬਿਲਕੁਲ rich ਫੈਮਿਲੀ ਨਹੀਂ ਹੈਗੇ ਓਕੇ ਗਰੀਬੀ ਕੱਟਦੇ ਆ ਰਹੇ ਹਾਂ ਬਹੁਤ ਮਿਹਨਤਾਂ ਕਰਕੇ ਇੱਥੇ ਤੱਕ ਪਹੁੰਚੇ ਆ ਅਸੀਂ ਓਕੇ ਤੇ ਉਹ ਬੰਦੇ ਨੇ ਮੇਰੀ ਹੈਲਪ ਕੀਤੀ ਸੀ ਉਹਦੀ ਡੈਥ ਹੋ ਗਈ 2018 2018 ਦੇ ਵਿੱਚ ਓਕੇ ਤਾਂ ਤੁਸੀਂ ਉਦੋਂ ਉਦੋਂ ਬਾਅਦ ਚ ਪਾਇਆ ਉਹਦੀ 13 10 2018 ਹਾਂਜੀ ਉਹਦਾ ਮੈਨੂੰ ਓਕੇ ਯਾਨੀ ਕਿ ਉਹਨੇ ਤੁਸੀਂ ਲਾਈਫ ਉਹਨੇ ਤੁਹਾਨੂੰ ਹੈਲਪ ਕੀਤੀ ਤਾਂ ਤੁਸੀਂ ਉਹਨੂੰ ਯਾਦ ਲਈ ਮੈਮਰੀ ਯਾਦ ਲਈ ਮੈਂ ਸਿਰਫ ਉਹ ਬੰਦੀ ਜਿਵੇਂ ਮੈਨੂੰ ਯਾਦ ਆਉਂਦਾ ਸਾਨੂੰ ਮੇਰੀ ਫੈਮਿਲੀ ਬੱਚੇ ਵੀ ਉਹਨੂੰ ਬਹੁਤ ਯਾਦ ਕਰਦੇ ਨੇ ਕਿਉਂਕਿ ਉਹਰੇ ਰਹਿ ਕੇ ਜਾਂਦਾ ਦੀ ਮੇਰੇ ਨਾਲ ਓਕੇ ਮੇਰੇ ਘਰ ਆਇਆ ਉਹਨੂੰ ਮੈਂ ਟੂਰਿਸਟ ਬੁਲਾਉਂਦਾ ਹੁੰਦਾ ਸੀ ਜੀ ਓਕੇ ਉਹਨੂੰ ਗੂਠਾ ਸ਼ਾਪ ਸੀ ਬਾਈ ਲਿਖਣੇ ਨਾਂ ਨਹੀਂ ਆਂਦਾ ਸੀ ਮੈਂ ਕਰੀ ਵੀ ਨਹੀਂ ਦੇਖਣਾਂ ਹੁੰਦਾ ਟਾਈਮ ਨਹੀਂ ਦੇਖਣਾਂ ਹੁੰਦਾ ਦੀ ਉਹਨੂੰ ਓਕੇ ਮੇᱫੋ ਛੋਟਾ ਸਿੰਪਲ ਪਰਸਨ ਸਿੰਪਲ ਬਿਲਕੁਲ ਦੇਸੀ ਬੰਦਾ ਉਹਨੇ ਜਦੋਂ ਵੀ ਇਹਨੇ ਬੁਲਾਣਾ ਹਾਂਜੀ ਭਾਬੀ ਜੀ ਹਾਂਜੀ ਬਹੁਤ ਜਿਵੇਂ ਚੰਗਾ ਸੀ ਬਹੁਤ ਓਕੇ ਓਕੇ ਔਰ ਇਹ ਹੈਗਾ ਜੀ ਨੀਲੂ ਮੇਰੀ ਸਿਸਟਰ ਸੀ ਓਕੇ ਬਸ ਤੁਹਾਡੇ ਜਿਹੜੇ ਰਿਲੇਟਿਵ ਨੇ ਉਹਨਾਂ ਦੇ ਜਿਹੜੇ ਤੋਂ ਮਿਲਦੇ ਕਰੀਬ ਨੇ ਉਹਨਾਂ ਦੇ ਨਾਂ ਤੁਸੀਂ ਲਿਖਾਈ ਹੋਏ ਨੇ ਇਹ ਵੀ ਮੇਰੇ ਕੋਰੀਆ ਗਈ ਸੀ ਇਹ ਮੇਰੀ ਰੀਅਲ ਸਿਸਟਰ ਜੀ ਓਮਾਨ ਦੇ ਵਿੱਚ ਡੈਥ ਹੋ ਗਈ ਸੀ ਨਾਲ ओके okay, हां जी ਇਹਨਾਂ ਦੀ 2 2021 ਦੇ ਵਿੱਚ ਬਾਈ ਐਕਸੀਡੈਂਟ ਹੋ ਗਿਆ ਸੀ ਇਹ عمان ਚ ਗਈ ਸੀ ਆਪਣੇ ਘਰ ਆਣ ਨਾਲ ਓਕੇ ਤੇ ਉਹ ਵੀ ਬਹੁਤ ਉਹ ਆ ਜਿਵੇਂ ਸਟੋਰੀ ਉਹਨਾਂ ਨਾਲ ਵੀ ਪਿਆਰ ਬਹੁਤ ਸੀ ਓਕੇ ਤੇ ਇਹ ਮੇਰੀ ਬੇਟੀਆਂ ਦੇ ਨਾਂ ਨੇ ਬਾਈ ਓਕੇ ਲੂਇਸ ਆਰਿਸ ਓਕੇ ਜਿਵੇਂ ਆਪਾਂ ਉਹ ਮੇਰੇ ਦਿਲ ਦੇ ਕਰੀਬ ਮੇਰੀ ਜਿਵੇਂ ਜਾਲੋ ਵੀ ਮੇਰੀ ਲਾਈਫ ਨੇ ਉਹ ਵੀ ਬਿਲਕੁਲ ਇਹ ਮੇਰੀ ਘਰ ਵਾਲੀ ਦਾ ਨਾਂ ਓਕੇ ਹਾਂ ਜੀ ਅੱਛਾ ਇਹ ਪਿਆਰ ਦਾ ਨਾਂ ਆ ਹਾਂ ਇਹ ਸ਼ੁਰੂ ਤੋਂ ਲਿਖਾਇਆ ਹੋਇਆ ओके ਤੇ ਬਾਅਦ ਚ ਕੁੜੀਆਂ ਲਿਖਾਇ ਨੇ ਓਕੇ ਹਾਂਜੀ ਭਾਈ ਓਕੇ ਹੁਣ ਤੁਹਾਡੇ ਕੋਲ ਸਪੇਸ ਬਚਿਆ ਨਹੀਂ ਬੜਾ ਘਟੋ ਗਿਆ ਇੱਕ ਪਾਸੇ ਬਾਜੋਗੇ ਨਹੀਂ ਨਹੀਂ ਚਲੋ ਵਧੀਆ ਭਾਜੀ ਵਧੀਆ ਚਲੋ ਪਰਮਾਤਮਾ ਮਿਹਰ ਕਰੇ ਆ ਤੁਹਾਨੂੰ ਭਾਜੀ ਭਾਬੀ ਨੂੰ 골ਡ ਦਾ ਸ਼ੌਂਕ ਘੱਟ ਹੈ ਤੁਹਾਨੂੰ ਜ਼ਿਆਦਾ ਲੱਗਦਾ ਮੈਨੂੰ ਵੈਸੇ ਜਨਾਨੀਆਂ ਨੂੰ ਤੁਸੀਂ ਦੇਖਿਆ ਹੋਣਾ ਇੰਡੀਆ ਚ ਕੁੜੀਆਂ ਦਾ ਸੋਨੇ ਦਾ ਸ਼ੌਂਕ ਬਹੁਤ ਹੁੰਦਾ ਹੈ ਪਾਜੀ ਨੂੰ ਬਹੁਤ ਹੈ ਮੈਨੂੰ ਪਰਸਨਲੀ ਘੱਟ ਹੈ ਮੇਰੀ ਵਾਈਫ ਨੂੰ ਉਹ ਪਸੰਦ ਹੈ ਮੈਂ ਦੇਖ ਇਹਨੂੰ ਇਹਨੂੰ 골ਡ ਦਾ ਸ਼ੌਕ ਨਹੀਂ ਹੈਗਾ ਹਾਂ ਇਹ ਇਹ 골ਡ ਤੋਂ ਵੀ ਮਿੱਤੋ ਇਦੋਂ ਵੀ ਮਹਿੰਗੇ ਨੇ ਇਹ ਅੱਛਾ ਹਾਂਜੀ ਅੱਛਾ ਮੈਂ ਤੁਹਾਨੂੰ ਇਹ ਚੀਜ਼ ਤੁਸੀਂ ਨੋਟ ਕਰੋ ਨੋਟ ਕਰੋ ਜੀ ਜਿਹੜੇ ਕੋਰੀਅਨ ਲੋਕ ਨੇ ਨਾ ਉਹ 골ਡ ਤੋਂ 24 ਕਹਿ ਰਹੇ ਤਾਂ ਪਾ ਕੇ ਖੁਸ਼ ਨਹੀਂ ਹੈਗਾ ਜਿੰਨਾ ਓਕੇ 골ਡ ਪਾਏ ਖੁਸ਼ ਨਹੀਂ ਹੈਗਾ 24 ਕੈਰਟ 24 ਕੈਰਟ ਓਕੇ ਹਾਂ ਬ੍ਰੈਂਡਰ ਜਿਵੇਂ ਜੁਐਲਰੀ ਪਾ ਲੈਣਗੇ ਜੀ ਇਹ ਬ੍ਰੈਂਡ ਇਹ ਬ੍ਰੈਂਡ ਵਾਲਾ ओके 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 ਮੈਂ ਇਹ ਕਿਹਾ ਜਿਹਨੂੰ ਪਤਾ ਵੀ ਉਹ ਨੂੰ ਅੱਛਾ ਬ੍ਰਾਂਡ ਅੱਛਾ ਇੱਥੇ ਬ੍ਰਾਂਡ ਵੈਲਿਊ ਮਤਲਬ ਸਮਝ ਗਿਆ ਮੈਂ ਤੁਹਾਡੀ ਗੱਲ ਔਰ ਸਾਨੂੰ ਅਸੀਂ 24 ਕੈਰਟ ਪਸੰਦ ਕਰਦੇ ਆਂ ਬਾਈ ਆਪਾਂ ਹਾਂ ਆਪਾਂ ਨੂੰ ਚਾਹੀਦਾ ਵੀ ਜਿਆਦਾ ਜਿਆਦਾ 골ਡ ਦਿਸੇ ਹਾਂਜੀ ਪਰ ਇਹ ਨਹੀਂ ਹੈਗਾ ਮੈਨੂੰ ਸ਼ੌਂਕ ਜੂੰਦੀ ਬਸਤੀ ਦੇ ਬੇ ਮੇਰੀ ਸੱਸ ਜਿਹੜੀ ਬਣਾ ਕੇ ਦਿੰਦੀ ਆ ਬਾਈ ਓਕੇ ਆਪਾਂ ਤੁਹਾਨੂੰ ਪਹਿਲਾਂ ਵੀ ਕਿਹਾ ਏ ਜਿਹਦੀ سپورਟ ਆ ਮੇਰੀ ਸੱਸ ਦੀ ਮੇਰੇ ਨਾਲ ਜੋ ਵੀ ਕੁਛ ਬਣਾਇਆ ਹੋਇਆ ਜੋ ਸੱਤੇ ਨੇ ਪਾਇਆ ਹੋਇਆ ਇੱਥੇ ਬਣਾਇਆ ਉਹ ਮੇਰੀ ਸੱਸ ਦੀ سپورਟ ਆ ਜੀ ਇੱਥੇ ਕੋਰੀਆ ਦੇ ਵਿੱਚ ਓਕੇ ਓਕੇ ਤੇ ਮੈਂ ਸਭ ਨੂੰ ਇਹਦੀ ਸੱਸ ਦਵੇ ਜਿਹਨੇ ਕੁੜੀ ਵੀ ਦਿੱਤੀ سپورਟ ਵੀ ਦਿੱਤੀ ਸਭ ਕੁਝ ਦਿੱਤਾ ਔਰ ਮੇਰਾ ਇੰਡੀਆ ਦੇ ਵਿੱਚ ਘਰਾ ਜਿੰਨਾ ਵੀ ਪਾਇਆ ਪਵਾਇਆ ਉਹ ਮੇਰੀ ਸੱਸ ਨੇ ਪਾਇਆ ਜੀ ਓਕੇ ਬਹੁਤ ਹੈਲਪਫਰੀ ਤੇ ਇਹਦਾ ਮੈਂ ਵੀ ਸ਼ੌਕਡ ਆ ਕਿ ਯਾਰ ਥੋੜਾ ਇੰਨੀ ਜਾਂ ਸਪੋਰਟ ਕੀਤੀ ਕਮਾਲ ਦੀ ਗੱਲ ਹੈ ਨਾ ਵੀ ਨਾਰਮਲੀ ਲੋਕਾਂ ਦੇ ਦਿਮਾਗ 'ਚ ਇਹ ਆ ਵੀ ਜਿਹੜੇ ਲੋਕ ਬਾਹਰ ਦੇ ਨੇ ਉਹ ਇਨੀ ਫੈਮਿਲੀ ਸਪੋਰਟ ਨਹੀਂ ਕਰਦੇ ਹਾਂਜੀ ਹਾਂਜੀ ਬਟ ਇੱਥੇ ਬਟ ਥੋੜੀ ਪੂਰੀ ਸਪੋਰਟ ਹੋਈ ਫੁੱਲ ਜੀ ਹੁਣ ਤੱਕ ਸਪੋਰਟ ਕਰ ਰਹੀ ਹੈ ਜੀ ਆਪਣੀ ओके ਆਪਣੀ ਨਾਲ ਖੜੀ ਆ ਉਹ ਓਕੇ ਨਾਲ ਪਹਿਲਾਂ ਤੁਸੀਂ ਜਵਾਬ ਦਿੱਤਾ ਜੀ ਜਵਾਬ ਨਹੀਂ ਦਿੱਤਾ ਬਿਆਨ ਕਰਾਈ ਹੁਣ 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 ਸਭ ਸੇ ਲੀਆਂ ਕੋਲ ਜਾ ਜਾ ਕੇ ਦੱਸ ਦਿਆ ਜੀ ਰਿਲੇਟਿਵਸ ਨੂੰ ਵੀ ਛੇਤੀ ਵਿਆਹ ਕਰਾਣਾ ਚਾਹੀਦਾ ਏ ਤੇ ਬਾਲੇ ਮਤਲਬ ਮੁੰਡੇ ਨਾਲ ਵੀ ਵਿਆਹ ਕਰਾ ਕੇ ਵੀ ਖੁਸ਼ ਨੇ ਖੁਸ਼ ਨੇ ਸਾਡੀ ਸਟੋਰੀ ਦੱਸਦੀ ਆ ਉਹ ਓਕੇ ਜਿਵੇਂ ਵੀ ਮੇਰੀ ਹਾਂ ਬਿਲਕੁਲ ਬਿਲਕੁਲ ਮੈਨੂੰ ਇਹ ਕੁਐਸਚਨ ਹੋਰ ਯਾਦ ਆਇਆ ਹਾਂਜੀ ਵੀ ਜੇ ਤੁਸੀਂ ਕੋਰੀਅਨ ਨਾਲ ਵਿਆਹ ਕਰਾਉਂਦੇ ਤਾਂ ਤੁਸੀਂ ਇੰਡੀਅਨ ਭਾਈ ਨਾਲ ਵਿਆਹ ਕਰਾਇਆ ਤੇ ਕੀ ਡਿਫਰੈਂਸ ਲੱਗਿਆ ਤੁਹਾਨੂੰ ਕੀ ਕੀ ਫਾਇਦਾ ਹੋਇਆ ਤੁਹਾਡੀ ਜਿਹੜੀ ਅਮੀ ਜੀ ਨੇ ਜੋ ਜਿਹੜੀ ਤੁਹਾਡੀ ਸੱਸ ਨੇ ਉਹ ਕੀ ਖਾਸ ਗੱਲ ਦੱਸਦੀ ਆ ਵੀ ਕੀ ਫਾਇਦਾ ਹੋਇਆ ਸਾਨੂੰ ਕੀ ਫਾਇਦਾ ਹੋਇਆ ਜੀ ਮੰਨ ਕੇ ਚਲੋ ਵੀ ਇੱਥੇ ਦੇ ਲੋਕਲ ਮੁੰਡੇ ਚ ਤੇ ਬਾਜੀ ਚ ਕੀ ਫਰਕ ਆ ਐਜ਼ ਅ ਹਸਬੈਂਡ ਐਜ਼ ਅ ਹਸਬੈਂਡ ਓਨਲੀ ਐਜ਼ ਅ ਹਸਬੈਂਡ ਜੀ वैसे जातर क्योंकि मैं तो कोरियन ਨਾਲ ਰਹੇ ਕਿ ਨਹੀਂ ਦੇਖਿਆ ਮੈਨੂੰ ਪਤਾ ਵੀ ਨਹੀਂ ਜੀ ਔਰ ਮੈਂ ਟੀਵੀ ਚ ਦੇਖਦੀ ਆਂ ਅਚਾ ਸੀਰੀਅਲ ਚ ਦੇਖਿਆ ਹਣਾ ਕੇ ਡਰਾਮਾ ਚ ਦੇਖਿਆ ਹਣਾ ਮੈਂ ਟੀਵੀ ਜੀ ਵੀ ਦੇਖਦੀ ਆਂ ਸੱਚ ਜਿਹੜੇ ਰੀਅਲ ਸਟੋਰੀ ਆ ਤੇ ਮੇਰੀ ਮਾਂ ਨਾਲ ਵੀ ਹੋਇਆ ਜੀ ਕਿਉਂਕਿ ਪਤਾ ਕੀ ਹੈ ਜੀ ਮੇਰੀ ਮਾਂ ਦਾ ਵੀ ਜਿਵੇਂ ਤਲਾਕ ਹੋਇਆ ਹੋਇਆ ਜੀ ਉਹ ਸੋਇਆ ਹੋਵੇ ਮੇਰਾ ਡੈਡੀ ਨਾਲ ਤੇ ਮੇਰਾ ਡੈਡੀ ਵੀ ਹੁਣ ਵੀ ਹੈਗਾ ਜੀ ਜੂਂਦਾ ਹੈਗਾ ਏ ਓਕੇ ਓਕੇ ਤੇ ਮਿਲ ਕੇ ਵੀ ਆਨੇ ਆ ਸੀ ਓਕੇ ਹੋਣਾ ਹੋਰ ਨਾਲ ਵਿਆਹ ਕਰਾਇਆ ਹੋਇਆ ਜੀ ओके ओके ਹਾਂ ਜੀ ਤੇ ਮੈਂ ਕਦੇ ਜ਼ਿੰਦਗੀ ਚ ਮੇਰਾ ਡੈਡੀ ਨਾਲ ਮੇਰੀ ਮਾਂ ਨਾਲ ਇਕੱਠੇ ਕਦੇ ਵੀ ਨਹੀਂ ਰਿਹਾ ਜੀ ਮੈਂ ਮੇਰੀ ਮਾਂ ਨਾਲ ਹੀ ਰਹਿੰਦੇ ਆ ਚਲੋ ਤੁਹਾਨੂੰ ਵਾਪਸ ਤੁਹਾਨੂੰ ਇੰਡੀਆ ਇੰਡੀਅਨ ਮੁੰਡੇ ਨਾਲ ਇਹ ਫਾਇਦਾ ਹੋ ਗਿਆ ਵੀ ਆਪਾਂ ਇੰਡੀਅਨ ਕਲਚਰ ਚ ਆਪਾਂ ਜ਼ਿੰਦਗੀ ਚ ਇੱਕ ਵਾਰੀ ਵਿਆਹ ਕਰਾਉਂਦੇ ਆ ਜਿਹਦੇ ਨਾਲ ਕਰਾਉਂਦੇ ਆ ਉਹਦੇ ਨਾਲ ਹੀ ਰਹਿੰਦੇ ਆ ਦੈਟਸ ਇਟ ਹਾਂ ਜੀ ਇਹ ਮੈਨੂੰ ਹਾਂਜੀ ਕਦੇ ਕਦੇ ਗੁੱਸੇ 'ਚ ਲੜ ਕੇ ਕਹਿ ਦਿੰਦੀ ਆ ਇਹ ਓਕੇ ਤਲਾਕ ਲੈ ਲਾ ਓਕੇ ਉਹ ਤਾਂ ਇੰਡੀਆ ਉਹ ਤਾਂ ਸਾਰੀ ਕਹਿੰਦੀ ਆ ਆਪਣੀ ਇੰਡੀਆ ਵਾਲੀ ਵੀ ਕਹਿ ਲੈਂਦੀ ਆ ਇਹ ਗੁੱਸੇ 'ਚ ਕਹਿ ਦਿੰਦੀ ਆ ਉਹ ਤਾਂ ਸਾਰੀ ਕਹਿੰਦੀ ਆ ਹਾਂ ਪਰ ਮੈਂ ਨਹੀਂ ਲੰਦਾ ਬਾਈ ਚਲਾ ਕੇ ਇਹਨੂੰ ਕਿਹਾ ਏ ਮੈਂ ਕਿਹਾ ਤਲਾਕ ਨਹੀਂ ਲੈਣਾ ਕਿ ਕਿਵੇਂ ਨੂੰ ਪਤਾ ਜੀ ਕਰਨਾ ਨਹੀਂ ਹਾਂ ਇਹਨੂੰ ਪਤਾ ਹੈ ਇਹ ਕਿਵਾਰਾ ਚਲੋ ਕਦੇ ਕਦੇ ਫੈਮਿਲੀ 'ਚ ਹੋ ਜਾਂਦੀ ਆ ਪਰ ਇੰਨਾ ਵੀ ਅਸੀਂ ਲੜਦੇ ਨਹੀਂ ਹੈਗੇ ਹਾਂ ਨਹੀਂ ਭਾਜੀ ਥੋੜੀ ਬਹੁਤੀ ਨੋਕ-ਚੋਕ ਤਾਂ ਹੁੰਦੀ ਆ ਜਿੱਥੇ ਪਿਆਰ ਹੋਊਗਾ ਉੱਥੇ ਨੋਕ-ਚੋਕ ਵੀ ਹੋਊਗੀ ਮੈਂ ਨੋਕ-ਚੋਕ ਸਾਂਭ ਲੈਣਾ ਇਹਦੀ ਓਕੇ ਓਕੇ ਹਾਂ ਜੀ ਹੁਣ ਮੈਂ ਤੁਹਾਨੂੰ ਇਹ ਕੁਐਸਚਨ ਸੇਮ ਪੁੱਛਣਾ ਹਾਂ ਜੀ ਤੁਹਾਨੂੰ ਪੰਜਾਬਣ ਨਾਲ ਇਹਦੇ 'ਚ ਕੀ ਫਾਇਦਾ ਰਿਹਾ ਜਦ ਨਹੀਂ ਨਹੀਂ ਬਹੁਤ ਬਹੁਤ ਫਾਇਦਾ ਭਾਈ ਦੇਖੋ ਫਾਇਦਾ ਦਾ ਕੋਈ ਮਤਲਬ ਤੁਹਾਨੂੰ ਕੀ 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 ਚੰਗਾ ਲੱਗਿਆ ਜੋ ਮੇਰਾ ਡ੍ਰੀਮ ਸੀ ਮੈਂ ਕੋਰੀਆ ਦੇ ਵਿੱਚ ਆਵਾਂ ਸੈੱਟ ਹੋਵਾਂ ਉਹ ਮੈਨੂੰ ਵਧੀਆ ਲੱਗਿਆ ਮੈਂ ਕੋਰੀਆ ਦੇ ਸੈੱਟ ਹੋ ਗਿਆ ਇਹ ਸਿਰਫ ਇਹਦੇ ਕਰਕੇ ਕਿਉਂਕਿ ਇਹਨੇ ਮੇਰਾ ਸਾਥ ਨਹੀਂ ਛੱਡਿਆ ਬਾਈ ਓਕੇ ਕਿਉਂਕਿ ਜਿੰਨਾ ਵੀ ਅਸੀਂ ਔਖਾ ਟਾਈਮ ਕੱਟ ਕੇ ਆਇਆ ਉਸ ਟਾਈਮ ਦਾ ਇੰਡੀਅਨ ਜਨਾਨੀ ਵੀ ਛੱਡ ਦੂਗੀ ਬਿਲਕੁਲ ਮੈਂ ਤੁਹਾਨੂੰ ਸੱਚੀ ਗੱਲ ਦੱਸਦਾ ਕਿਉਂਕਿ ਜਦੋਂ ਮੇਰੇ ਲਵੇ 2 ਰੁਪਏ ਨਹੀਂ ਸੀ ਤੁਸੀਂ ਤੁਸੀਂ ਸੋਚਾਂਗੇ ਉਹ ਮੈਂ ਕਿਹੜੀ ਗੱਲ ਤੁਹਾਨੂੰ ਦੱਸ ਰਿਹਾ ਹਾਂ ਬਿਲਕੁਲ ਸ਼ੈਂਪੂ ਲਿਆਉਣ ਲੋਗੇ ਤੇ ਸਿਰ ਧੋਣ ਲਈ ਪੈਸੇ ਨਹੀਂ ਸੀ ਮੇਰੇ ਬਾਈ 2 ਰੁਪਏ ਓਕੇ ਤੋਂ ਅੱਜ ਸੱਤੇ ਨੂੰ ਲੋਕ ਦੇਖਦੇ ਹੋਣੇ ਮੇਰੇ ਫੈਨ ਵੀ ਸੱਤਾ ਸ਼ੁਰੂ ਤੋਂ ਅਮੀਰ ਆ ਬਹੁਤ ਜਿਵੇਂ ਅਮੀਰ ਆ ਮੈਂ ਵੀ ਗਰੀਬ ਹਾਂ ਬਿਲਕੁਲ ਮੈਂ ਤੋਂ ਤੁਹਾਡੀ ਗੱਲ ਇਮੇਜਿਨ ਕਰ ਸਕਦਾ ਕਿਉਂਕਿ ਜਦੋਂ ਮੈਂ ਛੋਟਾ ਸੀ ਆਪਾਂ ਵੀ ਉੱਪਰ ਚਵਾਰੇ ਚ ਪੈਂਦੇ ਸੀ ਉੱਪਰ ਬਾਹਰ ਮੰਜੇ ਢਾ ਕੇ ਸ਼ਾਇਦ ਉਹ ਟਾਈਮ ਹੁਣ ਹਰ ਇੱਕ ਬੰਦੇ ਦਾ ਸਟਰਗਲ ਹੁੰਦਾ ਤੁਸੀਂ ਹਾਂ ਮੈਨੂੰ ਮੇਰਾ ਕੁਐਸਚਨ ਹੋਰ ਹੈ ਤੁਸੀਂ ਫਿਰ ਉਥੇ ਜਦੋਂ ਇੱਥੇ ਆਏ ਥੋੜਾ ਟਾਈਮ ਕਿੱਥੇ ਬਦਲਿਆ ਜਿਹੜਾ ਕਲਾਈਮੈਕਸ ਆਉ ਕਿੱਥੇ ਆਇਆ ਮਤਲਬ ਤੁਹਾਡਾ ਮਤਲਬ ਜ਼ਿੰਦਗੀ ਬਦਲੀ ਕਿਵੇਂ ਤੇ ਬੇਟੀ ਜਨਮ ਹੋਇਆ ਬੇਟੀ ਜਾਂ ਮੇਰੀ ਸੱਸ ਨੇ ਫੋਨ ਨਹੀਂ ਕਰਿਆ ਸਾਨੂੰ ਇੱਕ ਵੀ ਓਕੇ ਗੁੱਸੇ ਹੀ ਸਾਡੇ ਨਾਲ ਵਿਆਹ ਨਹੀਂ ਤੂੰ ਕਿਉਂ ਕਰਾਇਆ ਵਿਆਹ ਇਹਨੂੰ ਕਹਿੰਦੀ ਸੀ ਓਕੇ ਚਲੋ ਐ ਮਾਵਾ ਬਸਾਰੀ ਕਿ ਉਹ ਹੁੰਦਾ ਹੁੰਦਾ ਉਹ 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 ਐ ਸੋਚਦੇ ਆ ਵੀ ਮੇਰੇ ਬੱਚੀ ਦਾ ਫਿਊਚਰ ਖਰਾਬ ਹੋ ਗਿਆ ਖਰਾਬ ਹੋ ਗਿਆ ਜੀ ਹਾਂ ਸਭ ਨੂੰ ਐ ਲੱਗਦਾ ਫਿਰ ਅੱਜ ਉਹ ਕਹਿੰਦੀ ਆ ਵੀ ਚਲੋ ਮੇਰੀ ਬੱਚੀ ਨੇ ਜੋ ਕਰਾਇਆ ਉਹ ਵਧੀਆ ਕਰਾਇਆ ਵਧੀਆ ਬੰਦਾ ਮਿਲਿਆ ਹਾਂ ਪਰ ਜਿਵੇਂ ਸਾਰਿਆਂ ਦੀ ਇੱਜ਼ਤ ਹੈ ਮੇਰੀ ਸੱਸ ਦੀ ਵੀ ਆਪਾਂ ਉਨੀ ਇੱਜ਼ਤ ਹੈ ਜਿੰਨੀ ਇਹਨਾਂ ਦੀ ਹੈ ਜਿਵੇਂ ਬਿਲਕੁਲ ਹਾਂ ਜੀ ਕਿਉਂਕਿ ਨਾਲ ਰਹਿਨੇ ਉਹਨੇ ਫੁੱਲ ਸਪੋਰਟ ਕਰਿਆ ਬਿਲਕੁਲ ਬੜੀ ਕੁੜੀ ਦਾ ਜਨਮ ਹੋਇਆ ਅਸੀਂ ਦੱਸਿਆ ਬੇਟੀ ਹੋਈ ਜੀ ਹਾਂ ਫਿਰ ਵੀ ਗੁੱਸੇ ਹੋਈ ਇਹਨੂੰ ਬੋਲੀ ਨਹੀਂ ਹੈਗੀ ਉਹ ਫੋਨ ਲਾਇਆ ਫੋਨ ਲਾਣ ਜੋਗੇ ਪੈਸੇ ਨਹੀਂ ਸੀ ਬਾਈ ਇੰਡੀਆ ਕਾਲ ਹੁੰਦੀ ਕੋਰੀਆ ਨੂੰ ਨਾਰਵੇਕ ਕਾਲ ਸੀ ਬਹੁਤ ਔਖਾ ਸੀ ਓਕੇ ਮਿਸ ਕਾਲ ਮਾਰਦੀ ਉਹ ਵੀ ਮਸਾਉ ਨੇ ਫੋਨ ਕਰਿਆ ਚਲੋ ਨਹੀਂ ਚਲੋ ਛੱਡੋ ਅਸੀਂ ਆ ਵੀ ਨਹੀਂ ਬੋਲਣਾ ਮੰਗਦੀ ਹੈਗੀ ਹੁਣ ਕੀ ਕਰ ਸਕਦੇ ਹੁਣ ਜੋ ਵੀ ਗਰੀਬੀ ਕਠਿਨੀ ਔਖਾ ਸੁੱਖ ਕੱਟਣਾ ਬਣਿਆ ਔਰ ਇਸ ਨੇ ਇਹਦਾ ਮੈਂ ਬਹੁਤ ਧੰਨਵਾਦੀ ਆ ਜਿਨੇ ਮੇਰਾ ਇਨ ਲਾਈਫ ਬਹੁਤ ਸਾਥ ਦਿੱਤਾ ਬਾਈ ਉਸ ਟਾਈਮ ਜੋ ਅਸੀਂ ਇੰਡੀਆ ਦੇ ਵਿੱਚ ਰਏ ਸੀ ਤੇ ਅਸੀਂ ਸਾਨੂੰ ਫਿਰ ਬਾਅਦ ਚ ਕਾਫੀ ਟਾਈਮ ਬਾਅਦ ਸੱਸ ਨੇ ਫੋਨ ਕਰਿਆ ਬਾਈ ਤੁਸੀਂ ਕੋਰੀਆ ਆਜੋ ਓਕੇ ਤੇ ਬਹੁਤ ਖੁਸ਼ੀ ਹੋਈ ਦਿਲ ਨੂੰ ਓਕੇ ਤੇ ਮੈਂ ਕੋਰੀਆ ਆਏ ਅਸੀਂ ਕਿਹੜੇ ਸਾਲ ਚ ਆਏ ਤੁਸੀਂ ਫਿਰ ਦੁਬਾਰੇ ਕੋਰੀਆ ਮੈਂ ਅਸੀਂ 11 ਚ 10 ਚ 10 11 ਚ ਆਏ ਬਾਈ ਮੈਂ ਦੁਬਾਰੇ ਹਾਂਜੀ ਪਹਿਲਾਂ 6 ਚ ਆਏ ਫਿਰ 11 ਚ ਹਾਂਜੀ ਹਾਂਜੀ ਬਾਈ 6 ਤੋਂ ਬਾਅਦ ਤੁਸੀਂ ਇੰਡੀਆ ਰਹੇ ਹੋ ਤਿੰਨ ਚਾਰ ਸਾਲ ਆਏ ਹੈ ਬਾਈ ਹਾਂਜੀ ਓਕੇ ਹਾਂਜੀ 11 ਚ ਤੁਸੀਂ ਇੱਥੇ ਆਏ ਹਾਂਜੀ ਗਿਆਣਾ ਦਵਾ ਤੁਹਾਡੀ ਲਾਈਫ ਚ ਚੇਂਜ ਆਣਾ ਸ਼ੁਰੂ ਹੋਇਆ ਰੈਸਟੋਰੈਂਟ ਵਾਲੇ ਲਾਂਚ ਕਦੋਂ ਆਏ ਤੁਸੀਂ ਇਹ ਮੇਰਾ ਹੁਣੇ ਮੈਂ ਜਿਵੇਂ 5 ਸਾਲ ਹੋ ਗਏ ਮੈਨੂੰ ਬਾਈ ਓਕੇ ਇਹ ਲਾਈਫ ਜਿਵੇਂ ਤੇ ਤੁਹਾਨੂੰ ਸਭ ਤੋਂ ਵੱਧ ਮਤਲਬ ਕਿ ਲਾਈਫ ਚੇਂਜ ਤੁਹਾਡੀ ਰੈਸਟੋਰੈਂਟ ਤੋਂ ਬਾਅਦ ਹੋਈ ਹਾਂਜੀ ਬਾਈ ਜੀ ਜੋ ਜਿਹੜੀ ਗਰੀਬੀ ਕੱਟੀ ਗਈ ਮੰਨ ਲਈ ਚਲੋ ਸੋਸ਼ਲ ਮੀਡੀਆ ਦੇ ਨਹੀਂ ਗਰੀਬੀ ਤਾਂ ਪਹਿਲਾਂ ਹੀ ਆਪਾਂ ਜਦੋਂ ਆ ਗਏ ਸੀ ਕੋਰੀਆ ਆ ਕੰਮ ਕਰਨ ਲੱਗੇ ਠੀਕ ਹੋ ਗਿਆ ਕੰਮ ਕਰਨ ਲੱਗੇ ਅਸੀਂ ਆਂਦੀ ਫੈਕਟਰੀ ਚ ਕੰਮ ਕਰਿਆ ਤੇ ਬਹੁਤ ਖੁਸ਼ ਓਕੇ ਓਕੇ ਜਿਵੇਂ ਚਾਹ ਘੱਟ ਤਨਖਾਹ ਬਹੁਤ ਖੁਸ਼ ਸੀ ਬਾਈ ਓਕੇ ਔਰ ਆਪਣੀ ਫੈਮਿਲੀ ਨਾਲ ਬੜਾ ਖੁਸ਼ ਹੋਇਆ ਓਕੇ ਤੇ ਛੋਟੀ ਬੇਟੀ ਦਾ ਜਨਮ ਵੀ 2012 ਚ ਕੋਰੀਆ ਚ ਹੋਇਆ ਅੱਛੇ ਛੋਟੀ ਬੇਟੀ ਦਾ ਉੱਥੇ ਆ ਵੱਡੀ ਬੇਟੀ ਦਾ ਇੰਡੀਆ ਹੋਇਆ ਸੀ ਹਾਂਜੀ ਹਾਂਜੀ ਬਾਈ ਛੋਟੀ ਔਰੇ ਹੋਈ ਫਿਰ ਚਲੋ ਦੂਜੀ ਬੇਟੀ ਹੋਈ ਦੂਜੀ ਫਿਰ ਅਸੀਂ ਨੇ ਚਲੋ ਜੋ ਵੀ ਫੈਕਟਰੀ ਕੰਮ ਕਰਦਾ ਦੀ ਗੱਡੀ ਗੁੱਡੀ ਵੀ ਸੀ ਐਂ ਕੰਮ ਚਲਾਇਆ ਬਸ ਆਪਾਂ ਹਾਂ ਹਾਂ ਤੇ ਚੱਲਦੇ ਰਹੇ ਐਕਨੇ ਫੈਕਟਰੀ ਜਿਹੜਾ ਸਟਰਗਲ ਕੀਤਾ ਜਿੰਨਾ ਵੀ ਹੋਇਆ ਹਾਂ ਤੇ ਅੱਜ ਮੈਂ ਇੱਕ ਵੀਡੀਓ ਚ ਫੇਰ ਤੁਹਾਨੂੰ ਕਹਿਣਾ ਮੰਗਦਾ ਮੈਂ ਪਹਿਲਾਂ ਵੀ ਵੀਡੀਓ ਚ ਕਿਹਾ ਸੀ ਮੇਰੇ ਨਾਲ ਸੀ ਮੇਰਾ ਭਰਾ ਇਹ ਨਵੇਂ ਸ਼ਹਿਰ ਤੋਂ ਓਕੇ ਪਿੰਦਾ ਪਿੰਦਾ ਉਹਦਾ ਨਾਂ ਉਹਨੇ ਵੀ ਕੋਰੀ ਨਾਲ ਵਿਆਹ ਕਰਾਇਆ ਹੋਇਆ ਸੀ ਤੇ ਉਹਦੇ ਨਾਲ ਮੇਰਾ ਬਹੁਤ ਹੀ ਜ਼ਿਆਦਾ ਪਿਆਰ ਆ ਜੀ ਓਕੇ ਜਿਹਦੇ ਨਾਲ ਮੈਂ ਇੰਨੇ ਸਾਲ ਫੈਕਟਰੀ ਦੇ ਵਿੱਚ ਕੰਮ ਕੀਤਾ ਕੰਮ ਕੀਤਾ ਜੀ ਔਰ ਅੱਜ ਤੱਕ ਲੜਾਈ ਨਹੀਂ ਹੋਈ ਕੋਈ ਝਗੜਾ ਨਹੀਂ ਅਸੀਂ ਦੋਨੇ ਇੰਡੀਅਨ ਸੀ ਬਾਕੀ ਕੋਰੀਅਨ ਨਾਲ ਕੰਮ ਕਦੇ ਵੀ ਲੜੇ ਔਰ ਇੰਨਾ ਪਿਆਰ ਆ ਸੀ ਉਹ ਬਹੁਤ ਸਰ ਕੰਮ ਕਰਿਆ ਸੀ ਕਾਫੀ ਸਾਲ ਮੈਂ ਉਹਦੇ ਨਾਲ ਕੰਮ ਕਰਿਆ ਜੀ ਓਕੇ ਓਕੇ ਤੇ ਬਹੁਤ ਹੀ ਚੰਗਾ ਏ ਬੰਦਾ ਤੇ ਫਿਰ ਬਸ ਐਂ ਫੈਮਿਲੀ ਨਾਲ ਖਾਸ ਦੇ ਦੋਸ ਦੇ ਟਾਈਮ ਲੰਘ ਗਿਆ ਮੇਰੀ ਸਾਸ ਨੇ ਗੱਡੀ ਦਵਾਈ ਪਹਿਲੀ ਜੀ ਓਕੇ ਠੀਕ ਆ ਜੀ ਜਿਵੇਂ ਇੰਨੀ ਕੀ ਤਨ ਖਾ ਦੇ ਗੁਜ਼ਾਰਾ ਨਹੀਂ ਚੱਲਦਾ ਉਹਨੇ ਮੈਨੂੰ ਗੱਡੀ ਦਵਾਈ ਬਹੁਤ ਧੰਨਵਾਦ ਉਹਦਾ ਇਹ ਵੀ ਫਿਰ ਫਿਰ ਪਹਿਲੀ ਵੇਚੀ ਫਿਰ ਦੂਜੀ ਫੇਰ ਲੈ ਲਈ ਅਸੀਂ ਨੇ ओके ओबी ओने दवाई कैश ਦੇ ਵਿੱਚ ਦੇਖ ਲੋ ओके ਉਹਦਾ ਮਤਲਬ ਪਿਆਰ ਬਹੁਤ ਹੋਣਾ ਤੁਹਾਡਾ ਪਿਆਰ ਬਹੁਤ ਆ ਜੀ ਚਾਹੇ ਅਸੀਂ ਇੱਕ ਦੂਜੇ ਨੂੰ ਬੁਲਾਉਂਦੇ ਨਹੀਂ ਹੈਗੇ ਜੀ ਨਹੀਂ ਬੁਲਾਉਂਦਾ ਇਹਨਾਂ ਨਹੀਂ ਮੈਂ ਬੁਲਾਉਂਦਾ ਨਹੀਂ ਬਾਈ ਅੱਛਾ ਘਰੇ ਜਾਊਂਗਾ ਸਿਰਫ ਇੱਕ ਵਾਰ ਜਾ ਕੇ ਉਹਨੂੰ ਅਨੇਸਿਓ ਸਾਸਰੀ ਗੱਲ ਹੁੰਦੀ ਹੈ ਜੀ ਲਾ ਕੇ ਆਪਣੇ ਕਮਰੇ ਵਗ ਜਾਣਾ ਜੋ ਬਾਹਰ ਬੈਠੀ ਹੋਊਗੀ ਮੈਂ ਬਾਹਰ ਬਹਿ ਗਿਆ ਉਹਨੇ ਅੰਦਰ ਵਜਣਾ ਜਾ ਕੇ ਆਪਣੇ ਅੰਦਰ ਟੀਵੀ ਲਾ ਲੈਣਾ ਓਕੇ ਪਹਿਲਾਂ ਹਾਲ ਦੇ ਵਿੱਚ ਉਹਨੇ ਬੈਠ ਕੇ ਟੀਵੀ ਦੇਖਦੀ ਹੋਣੀ ਜਿੰਨੂੰ ਮੈਂ ਜਾਣਾ ਕਦੇ ਵੀ ਹਾਲ ਦੀ ਗੱਲ ਨਹੀਂ ਬਾਈ ਨਹੀਂ ਬੁਲਾਉਂਦਾ ਹੈਗਾ ਓਕੇ ਦੇਖ ਲੋ ਓਕੇ ਤੇ ਹੁਣ ਆਪਾਂ ਜੇ ਅੱਜ ਦੀ ਗੱਲ ਕਰੀਏ ਜੇ ਹੁਣ ਤੁਜੀ ਤੁਹਾਡੀ ਪੀੜ੍ਹੀ ਦਾ ਚਲੋ ਤੁਸੀਂ ਸੈੱਟ ਹੋ ਗਏ ਹੁਣ ਬੇਟੀਆਂ ਨੇ ਹਾਂਜੀ ਆ ਬੇਟੀਆਂ ਨੇ ਬੇਟੀਆਂ ਕਿਵੇਂ ਦੇਖਦੀਆਂ ਨੇ ਤੁਹਾਨੂੰ ਦੋਵਾਂ ਨੂੰ ਤੁਸੀਂ ਡਿਫਰੈਂਟ ਡਿਫਰੈਂਟ ਕਲਚਰ ਨੇ ਇਹ ਬੱਚੇ ਹੋਰ ਕੋਰੀਆ ਚ ਰਹਿ ਰਹੇ ਨੇ ਉਹਨਾਂ ਨੂੰ ਕੀ ਸੋਚਦੀਆਂ ਥੋਡੇ ਬਾਰੇ ਹਾਂਜੀ ਪੋਜੀਟਿਵ ਸੋਚਦੀਆਂ ਨੇ ਨੈਗੇਟਿਵ ਸੋਚਦੀਆਂ ਨੇ ਮਤਲਬ ਕਿਵੇਂ ਲੈਂਦੇ ਆ ਬੱਚੇ ਮੈਂ ਇਹ ਇਹ ਜਾਨਣਾ ਚਾਹੁੰਦਾ ਵੀ ਜਦੋਂ ਦੋ ਕਲਚਰ ਦੇ ਅਲੱਗ-ਅਲੱਗ ਨੇ ਤੇ ਉਹ ਕੀ ਸੋਚਦੇ ਆ ਤੁਹਾਡੇ ਬਾਰੇ ਤੇ ਉਹਨਾਂ ਤਾਂ ਬਹੁਤ ਵਧੀਆ ਲੱਗਦਾ ਬਾਈ ਜਿਵੇਂ ਸੋਚਣਾ ਮਤਲਬ ਜੀ ਹਾਂ ਮੈਨਾਂ ਪੋਜੀਟਿਵ ਲੈਂਦੀ ਆ ਤੁਹਾਨੂੰ ਵੀ ਤੁਸੀਂ ਡਿਫਰੈਂਟ ਡਿਫਰੈਂਟ ਕਲਚਰ ਦੇ ਹੋ ਪਤਾ ਕੀ ਹੈ ਜੀ ਪਾਜੀ ਜਿਵੇਂ ਹੋਰ ਬੱਚੇ ਨੂੰ ਐਦਾਂ ਲੱਗਦਾ ਵੀ ਅਲੱਗਨ ਲੱਗ ਦਿਫਰੈਂਟ ਕਰ ਚੱਲ ਨੇ ਜਿਵੇਂ ਹਾਂ ਉਹਨਾਂ ਤਾਂ ਜਿਵੇਂ ਸ਼ੁਰੂ ਤੋਂ ਮੇਰੇ ਬੱਪੂ ਜੀ ਮੈਂ ਪੰਜਾਬੀ ਆ ਤੇ ਮੇਰੀ ਮਾਂ ਕੋਰੀ ਆ ਨਾ ਉਹਨਾਂ ਨੂੰ ਇੰਨਾ ਫਰਕ ਨਹੀਂ ਹੈਗਾ ਜੀ ਅਚਾ ਉਹਨਾਂ ਨੂੰ ਆਪਣਾ ਹੀ ਲੱਗਦਾ ਉਹਨੂੰ ਕੋਈ ਫਰਕ ਨਹੀਂ ਹੈਗਾ ਵੈਸੇ ਉਹਨੂੰ ਇੰਡੀਅਨ ਵਧੀਆ ਲੱਗਦੇ ਨੇ ਤੇ ਮੈਨੂੰ ਇੰਡੀਆ ਦਾ ਕਲਚਰ ਬਹੁਤ ਵਧੀਆ ਲੱਗਦਾ ਜੀ ਓਕੇ ਤੇ ਉਹ ਤਾਂ ਕਹਿੰਦੇ ਆ ਸਾਨੂੰ ਇੰਡੀਆ ਲੈ ਜਾ ਅੱਛਾ ਪਰ ਅਸੀਂ ਕਹਿੰਦੇ ਆ ਵੀ ਨਹੀਂ ਅਸੀਂ ਇੱਥੇ ਸੈੱਟ ਹੋਏ ਆ ਮਸਾਂ ਸੈੱਟ ਹੋਏ ਆ ਹਾਂ ਜੀ ਕੋਈ ਆ ਸਹੀ ਆ ਬਾਈ ਹਾਂ ਤੇ ਕੋਈ ਡਰ ਵੀ ਨਹੀਂ ਹੈਗਾ ਓਕੇ ਹਾਂ ਜੀ ਲਓ ਜੀ ਵੀਰ ਜੀ ਨੇ ਸਾਡੇ ਨੇ ਬਹੁਤ ਸਾਰੀ ਗੱਲਾਂ ਭਾਬੀ ਜੀ ਨੇ ਬਹੁਤ ਸਾਰੀ ਗੱਲਾਂ ਸਾਨੂੰ ਦੱਸੀਆਂ ਆ ਬਾਕੀ ਜੇ ਤੁਸੀਂ ਆਖਿਰ ਚ ਕੁਝ ਕਹਿਣਾ ਚਾਹੁੰਦੇ ਹੋ ਤਾਂ ਕਹਿ ਸਕਦੇ ਹੋ ਬਾਕੀ ਗੱਲ ਮੈਂ ਕਹਿਣਾ ਚਾਹਾਂ ਭਾਬੀ ਨੂੰ ਪੰਜਾਬੀ ਬਹੁਤ ਸੋਹਣੀ ਆਉਂਦੀ ਆ ਬੀਰ ਜੀ ਜਿੱਦਾਂ ਦੇ ਵੀਡੀਓ ਚ ਨੇ ਹੰਬਲ ਓਦਾਂ ਦੇ ਰੀਲ ਚ ਵੀ ਹੰਬਲ ਨੇ ਮੈਂ ਵੀਰੇ ਨੂੰ ਜਦੋਂ ਮਿਲਿਆ ਮੈਂ ਮਾੜਾ ਜਿਹਾ ਦੱਸਿਆ ਅਬ ਵੀਰੇ ਨੇ ਮੈਨੂੰ ਸਪੈਸ਼ਲ ਇਨਵਾਈਟ ਕੀਤਾ ਵੀ ਉਦੋਂ ਟਾਈਮ ਆਪਣੇ ਕੋਲ ਟਾਈਮ ਥੋੜਾ ਲਿਮਿਟਡ ਸੀ ਰਾਤ ਦਾ ਟਾਈਮ ਹੋਇਆ ਸੀ ਤਾਂ ਅੱਜ ਆਪਾਂ ਡਿਟੇਲ ਚ ਘੁੰਮੇ ਫਿਰੇ ਵੀ ਇੱਥੇ ਜਿਹੜੇ ਬਿੱਟੂ ਭਾਜੀ ਨੇ ਉਹਨਾਂ ਕੋਲ ਵੀ ਗਏ ਜਿਹੜੇ ਬਹੁਤ ਬਹੁਤ ਵਧੀਆ ਨੇ ਬਹੁਤ ਪਹਿਲਾਂ ਦੇ ਨੇ ਬਹੁਤ ਬੰਦਿਆਂ ਨੂੰ ਸਪੋਰਟ ਵੀ ਕਰਦੇ ਨੇ ਭਾਜੀ ਨੂੰ ਵੀ ਸਪੋਰਟ ਕੀਤੀ ਆ ਉਹਨਾਂ ਨੇ ਤੇ ਭਾਜੀ ਕੁਝ ਆਖਰ ਚ ਤੁਸੀਂ ਕਹਿਣਾ ਚਾਹੁੰਦੇ ਹੋ ਤਾਂ ਕਹਿ ਸਕਦੇ ਹੋ ਫਿਰ ਆਪਾਂ ਇਹ ਛੋਟੇ ਜਿਹੇ ਇੰਟਰਵਿਊ ਦਾ ਐਂਡ ਕਰਦੇ ਆਂ ਜੇ ਭਾਬੀ ਜੀ ਤੁਸੀਂ ਵੀ ਕੁਝ ਕਹਿਣਾ ਚਾਹੁੰਦੇ ਹੋ ਕਹਿ ਸਕਦੇ ਹੋ ਕਿਉਂ ਪਹਿਲਾਂ ਦਾ ਜਿਵੇਂ ਸਾਨੂੰ ਜਕੇ ਨੀਹੋਂ ਦਾ ਜੀ ਵੀ ਮਤਲਬ ਤੁਹਾਡੇ ਵਾਗੇ ਦੇ ਨਾਲ ਅਸੀਂ ਇੰਟਰਵਿਊ ਕਰ ਰਹੇ ਨਹੀਂ ਨਹੀਂ ਕੋਈ ਗੱਲਾਂ ਬਾਤਾਂ ਇੰਟਰਵਿਊ ਵੀ ਜਿਸ ਵਿੱਚ ਗੱਲਾਂ ਬਾਤਾਂ ਕਰ ਰਹੇ ਆ ਜੀ ਨਹੀਂ ਨਹੀਂ ਕੋਈ ਗੱਲ ਹੈ ਭਾਬੀ ਜੀ ਮਿਹਰਬਾਨੀ ਤੁਹਾਨੂੰ ਮਿਲ ਕੇ ਬਹੁਤ ਚੰਗਾ ਲੱਗਿਆ ਜੀ ਥੈਂਕ ਯੂ ਜੀ ਥੈਂਕ ਯੂ ਭਾਬੀ ਜੀ ਤੇ ਅਸੀਂ ਇੰਨੇ ਫੇਮਸ ਯੂਟਿਊਬਰ ਹਾਂ ਜੀ ਨਾ ਨੂੰ ਮਿਲੇ ਤੇ ਬਹੁਤ ਖੁਸ਼ੀ ਵਾਲੀ ਗੱਲ ਆ ਬਾਈ ਹਾਂ ਤੇ ਬਹੁਤ ਧੰਨਵਾਦ ਤੁਸੀਂ ਟਾਈਮ ਕੱਢਿਆ ਸਾਨੂੰ ਹਾਂ ਜੀ ਨਹੀਂ ਨਹੀਂ ਵੀਰੇ ਇਹਨੇ ਯੋਗ ਸਮਝਿਆ ਜੀ ਨਹੀਂ ਨਹੀਂ ਤੁਸੀਂ ਭਾਜੀ ਇਹਨੇ ਜੋਗੇ ਹੋ ਨਹੀਂ ਨਹੀਂ ਬਾਈ ਤੁਸੀਂ ਭਾਜੀ ਪੰਜਾਬੀ ਆ ਪੰਜਾਬੀਆਂ ਨੂੰ ਜਾਂ ਜਿਵੇਂ ਕੋਰੀਅਨ ਚ ਤੁਸੀਂ ਸਾਡੇ ਬ੍ਰੈਂਡ ਵੈਸਟਰ ਹੋ ਕਿਉਂਕਿ ਆਪਾਂ ਇੰਨੀ ਦੂਰ ਹੋ ਕੇ ਵੀ ਆਪਾਂ ਨੂੰ ਸਾਨੂੰ ਆਪਣਾ ਪਣ ਲੱਗਦਾ ਹੈ ਜਦੋਂ ਤੁਸੀਂ ਤੁਸਪਾ ਤੁਹਾਨੂੰ ਦੇਖਦੇ ਆ ਜਾਂ ਆਪਾਂ ਜਦੋਂ ਵੀ ਇੱਥੇ ਆਨੇ ਆ ਬਹੁਤ ਬਹੁਤ ਸ਼ੁਕਰੀਆ ਭਾਜੀ ਥੈਂਕ ਯੂ ਥੈਂਕ ਯੂ ਭਾਈ ਥੈਂਕ ਯੂ ਜੀ